ਮੋਟਰਾਂ ਦੀ ਲਾਈਟ ਲਾ ਲਓ, ਚੱਲਦੀ ਹੈ ਚੌਵੀ ਘੰਟੇ। ਪਹਿਲਾਂ ਚੱਲੀ ਹੈ ਕਦੇ? ਕਈ ਸਾਲ ਹੋ ਗਏ ਆਪਾਂ ਨੂੰ, ਕਿੰਨਾ ਚਿਰ ਹੋ ਗਿਆ ਆਪਾਂ ਨੂੰ ਵੋਟਾਂ ਪਾਉਂਦਿਆਂ ਨੂੰ। ਆਪਾਂ ਕਹਿੰਦੇ ਅਕਾਲੀ ਚੰਗੇ ਨੇ, ਕਾਂਗਰਸ ਚੰਗੇ ਨੇ। ਮੇਰੇ ਹਿਸਾਬ ਨਾਲ ਤਾਂ ਸਾਰੀਆਂ ਪਾਰਟੀਆਂ ਨਾਲੋਂ ਬੈਸਟ ਪਾਰਟੀ ਆਮ ਆਦਮੀ ਪਾਰਟੀ। ਮੈਂ ਕਹਿੰਦਾ ਪਿੰਡਾਂ 'ਚ ਬਾਈਕਾਟ ਹੋਣਾ ਚਾਹੀਦਾ। ਜੇ ਜੋ ਵੀ ਭਾਜਪਾ ਦਾ ਲੀਡਰ ਵੋਟਾਂ ਮੰਗਣ ਆਊਗਾ, ਉਹਦਾ ਬਾਈਕਾਟ ਹੋਣਾ ਚਾਹੀਦਾ।
ਅੱਜ ਮੁੰਡੇ ਦੀ ਵੀਡੀਓ ਮੈਂ ਦੇਖੀ ਆ, ਮੈਨੂੰ ਰੋਣਾ ਆਇਆ, ਮੈਂ ਦਸ ਮਿੰਟ ਰੋਇਆ ਸਵੇਰੇ। ਕੀ ਹਾਲ ਕਰਿਆ ਉਹ ਮੁੰਡੇ ਦਾ। ਅੱਥਰੂ ਗੈਸ ਦੇ ਗੋਲੇ ਸਿੱਧੇ ਲੋਕਾਂ ਦੇ ਮਾਰੇ ਨੇ। ਜਿਹੜਾ ਮੁੰਡਾ ਕੱਲਾ ਮਾਰਿਆ, ਉਹਦੇ ਸਿਰ 'ਚ ਗੋਲੀ ਮਾਰ ਕੇ ਮਾਰਿਆ। ਇਹ ਸਰਕਾਰ ਕਹਿੰਦੀ ਕੋਈ ਤੋਪ ਹੈ ਕਿ ਟੈਂਕ ਹੈ? ਟਰੈਕਟਰ ਹੈ, ਨਾਰਮਲ ਟਰੈਕਟਰ ਹੈ, ਟਰਾਲੀ ਪਿੱਛੇ ਪਈ ਵੀ ਬੈਠ ਕੇ ਜਾ ਰਹੇ ਨੇ। ਜ਼ਿਮੀਂਦਾਰਾਂ ਦੇ ਘਰ ਨੇ ਉੱਥੇ, ਉਹਨਾਂ ਨੇ ਬੈਠਣਾ, ਰਹਿਣਾ, ਅੰਦਰ ਸਮਾਨ ਰੱਖਣਾ, ਉਹ ਟਰੈਕਟਰ ਤੋਂ ਕਿਤੇ ਕਿਸੇ ਦੇ ਉੱਪਰ ਚੜਾਉਣਾ ਹੀ ਹੈ।
ਨਹੀਂ ਜੀ, ਬੂਥ ਨਹੀਂ ਅਸੀਂ ਲੱਗਣ ਦਿੰਦੇ ਹੈਗੇ। BJP ਦਾ ਬੂਥ ਤਾਂ ਜਮਾਂ ਤਾਂ ਹੀ ਲੱਗਣ।
ਇਹ ਦੁਬਾਰੇ ਬਣ ਗਈ, ਇਹ ਤਾਂ ਵੋਟਾਂ ਪੈਣ ਤੇ ਹਟਾ ਦੂ, ਲੋਕਤੰਤਰ ਨੂੰ ਖਤਮ ਕਰ
ਤਾਂ ਜੀ ਤੁਹਾਨੂੰ ਪਤਾ ਦੁਸ਼ਮਣ ਸਰਕਾਰ ਆ ਇਹ ਸ਼ੁਰੂ ਤੋਂ ਹੀ, ਵੀ ਇਹ ਨਾ ਆਪਾਂ ਨੂੰ ਇਹ ਕਦੇ ਇਹਨਾਂ ਨੇ ਉੱਪਰ ਹੋਣ ਨਹੀਂ ਦੇਣਾ। ਹਮੇਸ਼ਾ ਇਹਨਾਂ ਨੇ ਆਪਣੀ ਇੱਕ ਨੇ ਘੀਸੀ ਕਰਾਈ ਆ।
ਲੱਗਣ ਦੋਗੇ ਪਿੰਡ 'ਚ ਹੁਣ?
ਵੀ। ਇਹ ਤਾਂ ਹੁਣ ਲੋਕਾਂ ਦੇ ਡਿਪੈਂਡ ਹੈ। ਮੋਦੀ ਬਾਰੇ ਤਾਂ ਮੈਂ ਕਹਿੰਦਾ ਫੁੱਲ ਬਾਈਕਾਟ ਚਾਹੀਦਾ, ਜੇਕਰ ਉਹਨੇ ਕਿਸਾਨਾਂ ਨੂੰ ਤੰਗ ਕਰਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਤੇ ਜਿਹੜੀ ਆਪਾਂ ਗੱਲ ਕਰਦੇ ਸੀ ਭਗਵੰਤ ਮਾਨ ਸਰਕਾਰ ਦੀ, ਕਹਿੰਦੇ ਬਦਲਾਓ ਬਦਲਾਓ ਲਈ ਲੋਕਾਂ ਨੇ ਵੋਟਾਂ ਪਾਈਆਂ ਸੀ। ਜਿਹੜੀ ਅਕਾਲੀ ਦਲ ਹੈ ਤੇ ਕਾਂਗਰਸ ਤੋਂ ਲੋਕ ਅੱਕ ਹੋਏ ਸੀ, ਤਾਂ ਲੋਕ ਚਾਹੁੰਦੇ ਸੀ ਵੀ ਕੋਈ ਬਦਲਾਓ ਆਵੇ ਤੇ ਤੀਜੀ ਧਿਰ ਕੋਈ ਪੰਜਾਬ ਦੇ ਵਿੱਚ ਆਵੇ। ਤਾਂ ਪੰਜਾਬ ਸਰਕਾਰ ਹੁਣ ਆਪਣੇ ਦੁਆਰ ਭਗਵੰਤ ਮਾਨ ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ। ਪਿੱਛੇ ਜਿਹੇ ਉਹਨਾਂ ਰੈਲੀ ਹੋਈ ਸੀ ਖੰਨੇ ਦੇ ਵਿੱਚ, ਰਾਸ਼ਨ ਵੰਡਿਆ ਸੀ ਘਰ ਘਰ ਵਿੱਚ ਜਾ ਕੇ, ਦਿੱਲੀ ਕੇਜਰੀਵਾਲ ਨਾਲ ਰਲ ਕੇ ਨਾਲ ਰਾਸ਼ਨ ਵੰਡਿਆ ਸੀ। ਤੇ ਹੁਣ ਜਿਹੜੀਆਂ ਸਰਕਾਰੀ ਸਕੀਮਾਂ ਨੇ, ਕੋਈ ਵੀ ਆਪਣੀਆਂ ਸਕੀਮਾਂ ਨੇ, ਉਹ ਸਕੀਮਾਂ ਲਿਖੀਆਂ ਹੋਈਆਂ ਤੁਹਾਨੂੰ ਬੋਰਡ ਦਿਖਾ ਸਕਦੇ ਆ, ਜਿਹੜੀਆਂ ਸਰਕਾਰੀ ਅਧਿਕਾਰੀਆਂ ਤੁਹਾਡੇ ਪਿੰਡ ਆ ਕੇ ਤੁਹਾਡੀ ਮੁਸ਼ਕਲਾਂ ਦਾ ਕਰਨਗੇ ਹੱਲ। ਜਿਹੜਾ ਆਪਾਂ ਕਚਹਿਰੀਆਂ ਜਾਣਾ ਪੈਂਦਾ ਸੀ, ਹੁਣ ਭਗਵੰਤ ਮਾਨ ਸਰਕਾਰ ਨੇ ਪਿੰਡ ਵਿੱਚ ਆ ਕੇ ਹੀ ਜਿਹੜੇ ਮਸਲੇ ਹੱਲ ਕਰਨੇ ਸ਼ੁਰੂ ਕਰ ਦਿੱਤੇ ਨੇ। ਅੱਜ ਚੁਤਾਲੀ ਤਰ੍ਹਾਂ ਦੀਆਂ ਮੰਗਾਂ ਨੇ ਜਿਹੜੀਆਂ ਨੇ, ਸੁਵਿਧਾਵਾਂ ਦਾ ਨਾਮ ਹੈ ਜਿਹੜਾ, ਇਹ ਤੁਸੀਂ ਦੇਖ ਸਕਦੇ ਹੋ, ਇਹ ਹੱਲ ਹੁੰਦੀਆਂ ਨੇ ਪਿੰਡ ਦੇ ਵਿੱਚ। ਇਹ ਅਸੀਂ ਜਾਣਕਾਰੀ ਦੇ ਰਹੇ ਹਾਂ ਵੀ ਜਿਹੜੇ ਲੋਕਾਂ ਨੂੰ ਨਹੀਂ ਪਤਾ ਲੱਗਿਆ ਤਾਂ ਉਹ ਪਿੰਡ ਦੇ ਵਿੱਚ ਆ ਕੇ ਇਹ ਆਪਣਾ ਕਰਾ ਸਕਦੇ ਨੇ। ਬਾਕੀ ਆਪਾਂ ਗੱਲਬਾਤ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ, ਇੱਧਰ ਦਿਖਾ ਸਕਦੇ ਹੋ ਤਸਵੀਰਾਂ, ਪੂਰੀਆਂ ਤਸਵੀਰਾਂ ਦਿਖਾ ਸਕਦੇ ਹੋ। ਜਿਹੜੇ ਲੋਕ ਨੇ ਹੁਣ ਕਚਹਿਰੀਆਂ ਜਾ ਕੇ ਤੰਗ ਨਾ ਹੋਣ। ਆਪਾਂ ਗੱਲਬਾਤ ਕਰਦੇ ਹਾਂ ਸਾਡੇ ਪਿੰਡ ਦੇ ਸੂਝਵਾਨ ਜਿਹੜੇ ਅੱਗੇ ਹੋ ਕੇ ਇਹ ਕੰਮ ਕਰਵਾ ਰਹੇ ਨੇ, ਗੱਲਬਾਤ ਕਰਦੇ ਹਾਂ ਇੰਦਰਦੀਪ ਨਾਲ। ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਜਿਹੜੀਆਂ ਸੁਵਿਧਾਵਾਂ ਨੇ ਕਿਹੜੀਆਂ ਕਿਹੜੀਆਂ ਦੱਸ ਸਕਦੇ ਹੋ ਲੋਕਾਂ ਨੂੰ?
ਇਹ ਸਰ ਆਹ ਬੋਰਡ ਲੱਗਿਆ ਜੀ, ਇਹ ਕਮ ਸੇ ਕਮ ਚਾਲੀ ਦੇ ਕਰੀਬ ਕੋਈ ਸਹੂਲਤਾਂ ਜਿਹੜੀਆਂ ਸਰਕਾਰ ਦੀਆਂ ਨੇ ਜੀ। ਇਹ ਲੋਕ ਇਹਨਾਂ ਦਾ ਲਾਭ ਲੈ ਰਹੇ ਨੇ ਜੀ। ਜੇ ਕਿਸੇ ਦਾ ਕੋਈ ਕਾਰਡ ਕੱਟਿਆ ਗਿਆ, ਕੋਈ ਕਿਸੇ ਨੂੰ ਰਾਸ਼ਨ ਕਾਰਡ ਦੀ ਪ੍ਰੋਬਲਮ ਹੈ ਜਾਂ ਹੋਰ ਵੀ ਬੜੀਆਂ ਛੋਟੀਆਂ ਮੋਟੀਆਂ ਦਿੱਕਤਾਂ ਹੁੰਦੀਆਂ ਨੇ, ਤਾਂ ਜਿਹੜਾ ਸਮਾਂ ਖਰਾਬ ਹੁੰਦਾ ਬਾਹਰ ਜਾ ਕੇ, ਚਲੋ ਉਰੇ ਆਏ ਆ ਵੀ ਉਹ ਸਾਰੇ ਆਏ ਹੋਏ ਨੇ, ਛੋਟੀਆਂ ਮੋਟੀਆਂ ਮੁਸੀਬਤਾਂ ਦਾ ਜਿਹੜਾ ਹੱਲ ਹੈ ਉਹ ਉਰੇ ਮੌਕੇ ਤੇ ਹੋ ਰਿਹਾ।
ਪਿੰਡ ਦੇ ਲੋਕ ਸਾਰੇ ਪਹੁੰਚ ਰਹੇ ਨੇ, ਜਿਨ੍ਹਾਂ ਨੂੰ ਤੁਸੀਂ ਮਤਲਬ ਕਹਿਣਾ ਚਾਹੁੰਦੇ ਹੋ ਵੀ ਹੋਰ ਪਹੁੰਚਣ
ਹਾਂਜੀ, ਕੋਈ ਅਨਾਉਂਸਮੈਂਟ, ਹਾਂਜੀ ਹਾਂਜੀ, ਸਾਰੇ ਆ ਰਹੇ ਨੇ ਜੀ, ਜਿਨ੍ਹਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਸਾਰੇ ਆ ਰਹੇ।
ਤੇ ਆਪਣੀ ਆ ਵੀਡੀਓ ਆਪਾਂ
ਇਹ ਕਿਸੇ ਵੀ ਕੋਈ ਇਹ ਚ ਪੱਖਪਾਤ ਨਹੀਂ, ਕੋਈ ਪਾਰਟੀ ਨਹੀਂ, ਕੋਈ ਕਿਸੇ ਤਰ੍ਹਾਂ ਦਾ ਨਹੀਂ ਹੈ। ਇਹ ਇੱਕ ਸੇਵਾ ਵਾਲਾ ਕੰਮ ਹੈ ਜਿਹੜਾ ਸਭ ਨੂੰ ਹੋ ਰਿਹਾ ਜੀ, ਕੋਈ ਕਿਸੇ ਨਾਲ ਪੱਖਪਾਤ ਵਾਲੀ ਗੱਲ ਨਹੀਂ ਹੈ।
ਮਤਲਬ ਜਿਹੜੇ ਰਹਿ ਜਾਣਗੇ ਫਿਰ ਦੁਬਾਰੇ ਕੈਂਪ ਕਦੋਂ ਲੱਗਣਾ, ਉਹਦੇ ਬਾਰੇ ਦੱਸ ਦਿਓ।
ਹਾਂਜੀ ਹਾਂ, ਨਹੀਂ ਦੁਬਾਰਾ ਜਿਹੜੇ ਰਹਿ ਜਾਣਗੇ ਸਾਨੂੰ ਮਿਲ ਲੈਣ, ਸਰਪੰਚ ਸਾਹਿਬ ਨੇ, ਪੰਚਾਇਤ ਜਿਹਨੂੰ ਮਰਜ਼ੀ ਮਿਲ ਲੈਣ, ਕਰਾਵਾਂਗੇ ਦੁਬਾਰਾ ਫਿਰ।
ਦੁਬਾਰੇ ਲੱਗੂ ਕੈਂਪ ਇਹ?
ਹਾਂਜੀ, ਦੁਬਾਰਾ ਵੀ ਲੱਗੂ ਜੀ, ਕੋਈ ਦਿੱਕਤ ਨਹੀਂ।
ਤੇ ਉਹ ਜਿਹੜੀ ਸਰਕਾਰ ਆਪਾਂ ਗੱਲ ਕਰਦੇ ਸੀ ਬਦਲਾਅ ਆਉਣਾ ਪੰਜਾਬ ਸਰਕਾਰ ਦੇ ਵਿੱਚ, ਕਹਿੰਦੇ ਵੀ ਵੀ ਤੀਜਾ ਧਿਰ ਲੱਭ ਰਹੇ ਸੀ ਲੋਕ, ਤੇ ਹੁਣ ਭਗਵੰਤ ਮਾਨ ਲੋਕਾਂ ਨੂੰ ਵੋਟਾਂ ਪਾਈਆਂ ਨੇ। ਪਹਿਲਾਂ ਰਾਸ਼ਨ ਵੰਡਿਆ, ਖੰਨੇ ਵਿੱਚ ਰੈਲੀ ਹੋਈ ਕਾਫੀ ਵੱਡੀ, ਘਰ ਘਰ ਜਾ ਕੇ ਰਾਸ਼ਨ ਵੰਡਿਆ, ਤੇ ਹੁਣ ਜਿਹੜੀਆਂ ਸੁਵਿਧਾਵਾਂ ਨੇ ਆਪਣੀਆਂ ਕਚਹਿਰੀ ਵਿੱਚ ਜਾਣਾ ਪੈਂਦਾ ਸੀ, ਉਹ ਹੁਣ ਆਪਣੇ ਪਿੰਡ 'ਚ ਹੋ ਰਹੀਆਂ ਨੇ। ਇਹ ਕਿਵੇਂ ਸਹੀ ਮੰਨਦੇ ਹੋ ਬਦਲਾਅ ਨੂੰ?
ਬਹੁਤ ਵਧੀਆ ਬਦਲਾਅ ਹੈ ਜੀ। ਦੇਖੋ ਗੱਲ ਤਾਂ ਇਹ ਹੈ ਜੀ, ਸਰਕਾਰ ਤੇ ਵਿਸ਼ਵਾਸ ਹੈ ਜੀ ਲੋਕਾਂ। ਐਮ ਐਲ ਏ ਸਾਹਿਬ ਨੇ ਹਰ ਟਾਈਮ ਹਾਜ਼ਰ ਨੇ ਜੀ, ਜਦ ਮਰਜ਼ੀ ਜੀ ਕੋਈ ਚਲੇ ਜਾਵੇ, ਕੋਈ ਆਏ ਨਹੀਂ ਵੀ ਇਹ ਅਕਾਲੀ ਹੈ, ਕਾਂਗਰਸੀ ਹੈ, ਇਹ ਆਏ ਹੈ ਜੀ, ਜਿਹੜਾ ਵੀ ਚਲੇ ਜਾਵੇ ਦਰਵਾਜ਼ੇ ਖੁੱਲੇ ਨੇ, ਸਭ ਦਾ ਕੰਮ ਹੁੰਦਾ ਜੀ। ਹਾਂ, ਕੰਮ ਇਹ ਹੈ ਵੀ ਕੰਮ ਸਹੀ ਹੁੰਦਾ, ਗਲਤ ਕੰਮ ਨਹੀਂ।
ਵਿੱਚ ਕਈ ਕਹਿ ਰਹੇ ਨੇ ਵੀ ਸਾਡੀਆਂ ਲਾਭਪਾਤਰੀ ਜਿਹੜੀਆਂ ਨੇ ਲਾਭ ਸਕੀਮਾਂ, ਉਹ ਵਿੱਚ ਕਈ ਕਈਆਂ ਦੇ ਹੋਰ ਨਹੀਂ ਪੂਰੀਆਂ ਨਹੀਂ ਹੋ ਰਹੀਆਂ, ਉਹਨਾਂ ਬਾਰੇ ਕੀ ਕਹੋਗੇ ਫਿਰ?
ਦੇਖੋ ਜੀ, ਕਈ ਵਾਰ ਕਿਸੇ ਦੇ ਵੈਰੀਫਿਕੇਸ਼ਨ 'ਚ ਦਿੱਕਤ ਆ ਜਾਂਦੀ ਹੈ ਜੀ, ਤੁਹਾਨੂੰ ਪਤਾ ਹੀ ਹੈ ਜੀ ਪਿਛਲੇ ਟਾਈਮਾਂ 'ਚ ਕੀ ਹੁੰਦਾ ਰਿਹਾ, ਵਿੱਚੇ ਹੁਣ ਕਹਿ ਨਹੀਂ ਸਕਦੇ, ਬੜੇ ਗਲਤ ਤਰੀਕੇ ਨਾਲ ਵੀ ਕਾਗਜ਼ ਬਣਾਉਂਦੇ ਰਹੇ ਨੇ ਸਾਰਾ ਕੁਝ, ਕਾਰਡ ਕਿਸੇ ਦੇ ਕਾਰਡ, ਰਾਸ਼ਨ ਕਾਰਡ, ਸਹੀ ਬੰਦਾ ਰਹਿੰਦਾ ਰਿਹਾ, ਬਿਨਾਂ ਲੋੜ ਵਾਲਿਆਂ ਨੂੰ ਬਣਦੇ ਰਹੇ ਆ। ਤੇ ਹੁਣ ਉਹ ਜਿਹੜੀਆਂ ਦਿੱਕਤਾਂ ਨੇ ਦੇਖੋ, ਉਹ ਤਾਂ ਜਿਹੜੀਆਂ ਅਸਲੀਅਤ ਹੈ, ਜਿਹੜਾ ਜੈਨੂਅਨ ਹੈਗਾ ਆਪਣਾ, ਜਿਹਦਾ ਕੋਈ ਲੋੜਵੰਦ ਹੈ, ਉਹਦਾ ਕੰਮ ਹੋ ਰਿਹਾ ਜੀ। ਬਾਕੀ ਜਿਹੜਾ ਕੋਈ ਜਿਹਨੇ ਹੁਣ ਕੋਈ ਵੈਰੀਫਿਕੇਸ਼ਨ 'ਚ ਦਿੱਕਤ ਹੈ, ਕੋਈ ਹੋਰ ਦਿੱਕਤਾਂ ਨੇ, ਕਿਸੇ ਨੇ ਲਿਖਾਇਆ ਕੁਛ ਹੈ, ਹੈਗਾ ਕੁਛ ਹੈ, ਉਹ ਫਿਰ ਉਹਦਾ ਤਾਂ ਹੀ ਕੋਈ ਹੱਲ ਆਪਾਂ ਕਰਾ ਨਹੀਂ ਸਕਦੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਬਾਰੇ ਵੀ ਬਦਲਾਅ ਆਇਆ ਪੰਜਾਬ ਦੇ ਵਿੱਚ?
ਭਗਵੰਤ ਮਾਨ ਨੇ ਜੋ ਚਰਾ ਇਹ ਪੰਜਾਬ 'ਚ ਵੀ ਸਰਕਾਰ ਤੁਹਾਡੇ ਦਰਬਾਰ ਆਈ ਵੀ ਅੱਜ, ਜੋ ਮੁਸ਼ਕਲਾਂ ਨੇ ਪਿੰਡਾਂ ਦੇ ਕਚਹਿਰੀਆਂ ਧੱਕੇ ਖਾਂਦੇ ਤੇ ਦਿਹਾੜੀਆਂ ਛੱਡਦੇ ਤੇ ਵਿਚਾਰੇ ਗਰੀਬ ਆਦਮੀ ਨੂੰ ਬਹੁਤ ਔਖਾ ਤਾ ਰੋਜ਼ ਦੀ ਰੋਜ਼ ਕਮਾਉਣਾ, ਉਹ ਉਰੇ ਕੰਮ ਹੋ ਰਿਹਾ। ਕੋਈ ਵੀ ਕਾਗਜ਼ ਪੱਤਰ 'ਚ ਨੁਕਸ ਹੈ, ਕੋਈ ਜ਼ਿਆਦਾ ਸੀਰੀਅਸ ਨੁਕਸ ਹੈ, ਚਲੋ ਉਹ ਤਾਂ ਉੱਥੇ ਹੀ ਹੋਊਗਾ। ਜਿਹੜਾ ਆਮ ਮਾੜਾ ਮੋਟਾ ਹੈਗਾ ਉਰੇ ਹੋ ਰਿਹਾ ਬਹੁਤ ਵਧੀਆ ਤਰੀਕੇ ਨਾਲ। ਸਾਰੇ ਅਫਸਰ ਸਾਹਿਬਾਨ ਆਏ ਵੇ ਨੇ, ਸਾ ਜੋ ਵੀ ਡਿਪਾਰਟਮੈਂਟ ਅਲੱਗ-ਅਲੱਗ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਆਏ ਵੇ ਨੇ, ਬਹੁਤ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ। ਭਗਵੰਤ ਮਾਨ ਨੇ ਬਹੁਤ ਵਧੀਆ ਸਰਕਾਰ ਚਲਾ ਰਿਹਾ, ਬਹੁਤ ਹੀ ਵਧੀਆ।
ਦੂਜੀਆਂ ਪਾਰਟੀਆਂ ਵਾਲੇ ਕਹਿ ਰਹੇ ਨੇ ਲੋਕ, ਵਿੱਚ ਕਿਸਾਨ ਵੀ ਕਹਿ ਰਹੇ ਨੇ ਵੀ ਇਹ ਤਾਂ ਬਾਕੀ ਸਰਕਾਰਾਂ ਨਾਲੋਂ ਵੀ ਮਾੜੀ ਸਰਕਾਰ ਹੈ।
ਬਿਲਕੁਲ ਝੂਠ ਬੋਲਦੇ ਨੇ, ਉਹਨਾਂ ਨੂੰ ਕੋਈ ਮੁੱਦਾ ਹੀ ਨਹੀਂ ਤੇ ਆ ਰਿਹਾ, ਮੁੱਦੇ ਹੀ ਖਤਮ ਹੋ ਗਏ ਉਹਨਾਂ ਕੋਲ।
ਹੁਣ ਤੁਸੀਂ ਇੱਕ ਲਾ ਲਓ, ਆਪਣੀ ਮੋਟਰਾਂ ਦੀ ਲਾਈਟ ਲਾ ਲਓ, ਚੱਲਦੀ ਹੈ ਚੌਵੀ ਘੰਟੇ। ਪਹਿਲਾਂ ਚੱਲੀ ਹੈ ਕਦੇ? ਕਈ ਸਾਲ ਹੋ ਗਏ ਆਪਾਂ ਨੂੰ, ਕਿੰਨਾ ਚਿਰ ਹੋ ਗਿਆ ਆਪਾਂ ਨੂੰ ਵੋਟਾਂ ਪਾਉਂਦਿਆਂ ਨੂੰ। ਆਪਾਂ ਕਹਿੰਦੇ ਅਕਾਲੀ ਚੰਗੇ ਨੇ, ਕਾਂਗਰਸ ਚੰਗੇ ਨੇ। ਮੇਰੇ ਹਿਸਾਬ ਨਾਲ ਤਾਂ ਸਾਰੀਆਂ ਪਾਰਟੀਆਂ ਨਾਲੋਂ best party Aam Aadmi Party, Bhagwant Mann C M, best C M.
ਤੇ ਆਪਣੇ ਪੰਜਾਬ ਹਲਕੇ ਦੇ ਵਿੱਚ ਐਮਐਲਏ ਸਾਹਿਬ ਜਿਹੜੇ ਐਮਐਲਏ ਨੇ ਰਾ- ਲਖਵੀਰ ਸਿੰਘ ਰਾਏ, ਕੀ ਕੰਮ ਕਾਰ ਕੀਤਾ ਹੁਣ ਦੋ ਸਾਲਾਂ ਦੇ ਵਿੱਚ? ਦੋ ਸਾਲ ਹੋ ਗਏ ਸਰਕਾਰ ਨੂੰ।
ਰਾਏ ਸਾਹਿਬ ਨੇ ਬਹੁਤ ਜ਼ਿਆਦਾ ਡਿਵੈਲਪਮੈਂਟ ਕਰਿਆ। ਆਪਣੇ ਸਾਨੀਪੁਰ ਸਰਕੂ ਸਾਨੀਪੁਰ ਸਰਕਾਰੀ ਹਾਈ ਸਕੂਲ ਦਾ ਗਰਾਊਂਡ ਸੀ ਜਿਹੜਾ ਪੰਜਾਹ ਸਾਲ ਤੋਂ ਮਸਲਾ ਅੜਿਆ ਵਾ ਤਾ, ਉਹ 'ਚ ਪਾਣੀ ਖੜਦਾ ਤਾ, ਦੋ ਦੋ ਫੁੱਟ ਪਾਣੀ ਖੜਦਾ ਤਾ, ਬੱਚਿਆਂ ਨੂੰ ਖੇਡਣ ਨੂੰ ਜਗ੍ਹਾ ਨਹੀਂ ਸੀ ਮਿਲਦੀ। ਹੁਣ ਘੱਟੋ ਘੱਟ ਦੋ ਦੋ ਫੁੱਟ ਮਿੱਟੀ ਪਵਾ ਕੇ ਰਾਏ ਸਾਹਿਬ ਦੇ ਅਸ਼ੀਰਵਾਦ ਨਾਲ ਪਈ ਹੈ ਤੇ ਆਪਣਾ ਪਿੰਡ ਤਾਂ ਖੇਡਦਾ ਹੀ ਖੇਡਦਾ, ਬਾਹਰਲੇ ਪਿੰਡਾਂ ਦੇ ਵੀ ਆ ਕੇ ਉਰੇ ਖੇਡ ਰਹੇ ਨੇ, ਕਿਉਂਕਿ ਗਰਾਊਂਡ ਸਾਫ਼ ਨਹੀਂ, ਇਹ ਗਰਾਊਂਡ ਵਧੀਆ ਬਣ ਗਿਆ। ਇਹ ਮਸਲਾ ਕਿਸੇ ਤੋਂ ਹਾਲ ਤੱਕ ਕਿਸੇ ਹੋਰ ਸਰਕਾਰ ਤੋਂ ਇਹ ਹੋਇਆ ਨਹੀਂ ਮਿੱਟੀ ਦਾ।
ਤੇ ਸ਼ੰਭੂ ਬਾਰਡਰ ਦੇ ਜਿਹੜੇ ਕਿਸਾਨ ਅੜੇ ਹੋਏ ਨੇ, ਉਹਦੇ ਵਾ- ਵਾਸਤੇ ਵੀ ਕਹਿ ਰਹੇ ਵੀ ਸਰਕਾਰ ਸਾਥ ਨਹੀਂ ਦੇ ਰਹੀ, ਪੰਜਾਬ ਸਰਕਾਰ ਵੀ ਇਹ ਵਿਰੋਧ ਕਰ ਰਹੀ ਹੈ, ਉਹਦੇ ਬਾਰੇ ਕੀ ਕਹੋਗੇ ਤੁਸੀਂ? ਸ਼ੰਭੂ ਬਾਰਡਰ ਤੇ ਕਿਸਾਨ ਅੜੇ ਹੋਏ ਨੇ।
ਸ਼ੰਭੂ ਬਾਰਡਰ ਤੇ ਭਗਵੰਤ ਮਾਨ ਨੇ ਕਿੰਨਾ ਵਧੀਆ ਕੰਮ ਕਰਿਆ ਉਹਨੇ ਉਹਨਾਂ ਨੂੰ। ਚਲੋ ਠੀਕ ਹੈ, ਮੋਦੀ ਨੇ ਪੁਲਿਸ ਲਾਤੀ, ਭਗਵੰਤ ਮਾਨ ਤਾਂ ਨਹੀਂ ਕੋਈ ਰੋਕਿਆ, ਉੱਥੇ ਬਾਰਡਰ ਤੇ ਰੁਕੇ ਵੀ ਨੇ, ਸਿਰਫ ਹਰਿਆਣੇ ਨੇ ਰੋਕੇ ਵੀ ਨੇ, ਪੰਜਾਬ ਵੱਲੋਂ ਕੋਈ ਰੁਕਾਵਟ ਨਹੀਂ। ਭਗਵੰਤ ਮਾਨ ਨੇ ਸਮਾਂ ਤੇ ਦਿੱਲੀ ਤੋਂ ਮੰਤਰੀ ਸੱਦ ਕੇ ਉਹਨਾਂ ਦੀ ਮੀਟਿੰਗ ਕਰਾਈ ਹੈ ਕਿਸਾਨਾਂ ਦੀ, ਮੇਨ ਲੀਡਰਾਂ ਦੀ, ਉਹਨਾਂ ਨਾਲ ਵੀ ਭਾਈ ਇਹਨਾਂ ਦੇ ਜਿਹੜੇ ਤੁਹਾਡੇ ਕਮਿਟਮੈਂਟ ਕਰੀ ਵੀ ਤੀ, ਇਹ ਕਮਿਟਮੈਂਟ ਕਰੀ ਵੀ ਤੀ ਪੁਰਾਣੀ, ਉਹ ਮੰਗ ਰਹੇ ਨੇ, ਕੋਈ ਨਵੀਂ ਮੰਗ ਨਹੀਂ ਮੰਗ ਰਹੇ। ਇਹਦਾ ਮੋਦੀ ਸਰਕਾਰ ਦਾ ਤਾਂ ਖਾਤਮਾ ਹੋਣਾ ਚਾਹੀਦਾ। ਮੋਦੀ ਸਰਕਾਰ ਨੇ ਇੰਨਾ ਗੰਦ ਪਾਤਾ, ਇਹੋ ਜਿਹਾ ਪ੍ਰਧਾਨ ਮੰਤਰੀ ਮੈਨੂੰ ਤਾਂ ਲੱਗਦਾ ਭ੍ਰਿਸ਼ਟਾਚਾਰ ਵਾਲਾ ਕਦੇ ਹੋਈ ਨਹੀਂ। ਦੋ ਸੌ ਕਰੋੜ ਦੋ ਦੋ ਸੌ ਲੱਖ ਕਰੋੜ ਕਰਜ਼ਾ ਚੜਾਤਾ ਇਹਨੇ, ਜਿਹੜਾ ਪਿਛਲੇ ਪਿਛਲੇ ਸਾਲਾਂ 'ਚ ਪਚਵੰਜਾ ਲੱਖ ਕਰੋੜ ਸੀ, ਇਹਨੇ ਦਸ ਸਾਲਾਂ 'ਚ ਚੜਾਤਾ ਪੰਦਰਾਂ ਡੇਢ ਸੌ ਲੱਖ ਕਰੋੜ ਕਰਜ਼ਾ ਚੜਾਤਾ।
ਤੇ ਤੇ ਉਹ ਗੱਲ ਕਰਦੇ ਆ ਵੀ ਜਿਹੜੇ ਉੱਥੇ ਸ਼ੰਭੂ ਬਾਰਡਰ ਤੇ ਗੱਲ ਕਰਦੇ ਨੇ ਵੀ ਜਿਹੜੇ ਮੋਦੀ ਸਾਨੂੰ ਸਾਡੇ ਗੋਲੇ ਮਾਰਿਆ ਅੱਥਰੂ ਗੈਸ ਦੇ, ਵੀ ਅਸੀਂ ਜਿਹੜੀ ਬੀਜੇਪੀ ਦੀ ਸਰਕਾਰ ਆ ਬਣ ਨਹੀਂ ਦੇਣੀ, ਵੀ ਲੋਕਾਂ ਨੂੰ ਵੜਨ ਨਹੀਂ ਦੇਣਾ ਜਿਹੜੇ ਵੋਟਾਂ ਮੰਗਣ ਆਉਣਗੇ ਪਿੰਡਾਂ ਦੇ ਵਿੱਚ।
ਸਹੀ ਗੱਲ ਹੈ, ਮੈਂ ਕਹਿੰਦਾ ਪਿੰਡਾਂ 'ਚ ਬਾਈਕਾਟ ਹੋਣਾ ਚਾਹੀਦਾ, ਜੇ ਜੋ ਵੀ ਭਾਜਪਾ ਦਾ ਲੀਡਰ ਵੋਟਾਂ ਮੰਗਣ ਆਊਗਾ ਉਹਦਾ ਬਾਈਕਾਟ ਹੋਣਾ ਚਾਹੀਦਾ। ਕਿਉਂ ਪੰਜਾਬ ਦੇ ਘੱਟੋ ਘੱਟ ਜੇ ਪੰਜਾਬ ਦੇ ਲੀਡਰ ਨੇ ਉਹਨਾਂ ਦਾ ਖੜਨਾ ਚਾਹੀਦਾ ਕਿਸਾਨਾਂ ਨਾਲ, ਹਰਿਆਣਾ ਦਾ ਕੀ ਖੜਨਾ ਹੈ? ਪੰਜਾਬ ਦੇ ਤਾਂ ਹੀ ਜੇ ਉਸ ਖੜਨਗੇ ਕਿਸਾਨਾਂ ਨਾਲ ਵੀ ਭਾਈ ਇਹਦੀਆਂ ਮੰਗਾਂ ਪੂਰੀਆਂ ਕਰੋ। ਕਿਉਂ ਨਹੀਂ ਕਰਦੇ ਮੰਗਾਂ ਪੂਰੀਆਂ? ਇਹ ਹੋਣੀਆਂ ਚਾਹੀਦੀਆਂ ਨੇ, ਹੱਕ ਮੰਗਦੇ ਨੇ ਬੱਚੇ ਆਪਣੇ। ਹੁਣ ਉਹ ਮੁੰਡਾ ਮਰ ਗਿਆ ਵਿਚਾਰਾ ਇੱਕ ਬਾਈ ਸਾਲ ਦਾ ਮੁੰਡਾ, ਉਹਨਾਂ ਨੇ ਗੋਲੀ ਮਾਰ ਕੇ ਮਾਰਤਾ। ਧੱਕਾ ਕਰ ਰਹੀ ਹੈ ਮੋਦੀ ਸਰਕਾਰ। ਮੈਂ ਤਾਂ ਹੈਰਾਨ ਹੈ ਮੋਦੀ ਸਰਕਾਰ ਦੇ ਦੂਏ ਸੂਬਿਆਂ 'ਚ ਕਿਉਂ ਰੌਲਾ ਪਿਆ ਵਾ ਮੋਦੀ ਚੰਗਾ ਮੋਦੀ ਚੰਗਾ। ਪੰਜਾਬ 'ਚ ਦੇਖਿਆ ਆ ਕੇ ਮੋਦੀ ਦੇ ਜੇ ਜਿਹੜੇ ਉਮੀਦਵਾਰ ਖੜਨਗੇ ਉਹਨਾਂ ਜ਼ਮਾਨਤਾਂ ਨਾ ਜ਼ਬਤ ਹੋ ਜਾਣ।
ਬਹੁਤ ਜ਼ਿਆਦਾ ਗੰਦ ਪਾਤਾ ਨੇ। ਭਗਵੰਤ ਮਾਨ ਸਰਕਾਰ ਮੇਰੇ ਹਿਸਾਬ ਨਾਲ ਤਾਂ ਹੁਣ ਤੱਕ ਦੀਆਂ ਸਰਕਾਰਾਂ ਨਾਲੋਂ ਬੈਸਟ ਸਰਕਾਰ।
ਤੇ ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ, ਮਾੜਾ ਦੱਸ ਦਿਓ ਇਹਦੇ ਬਾਰੇ ਨਾ, ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ ਤੁਸੀਂ ਪਹਿਲਾਂ, ਮਾੜਾ ਦੱਸ ਦਿਓ ਨਾ ਇਹਦੇ ਬਾਰੇ ਵੀ, ਜਿਹੜੀ ਸਕੀਮਾਂ ਨੇ ਲੋਕਾਂ ਨੂੰ ਦੱਸ ਦਿਓ ਇਹਦੇ ਬਾਰੇ।
ਹਾਂਜੀ ਹਾਂਜੀ, ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਤੇ ਲੋਕਾਂ ਦੇ ਕੰਮ ਵੀ ਕਰ ਰਹੇ ਨੇ, ਡਾਊਨ ਟੂ ਅਰਥ ਹੋ ਕੇ ਕੰਮ ਕਰਦੇ ਨੇ ਜੀ ਤੇ ਪਿੰਡ ਪਿੰਡ ਜਾ ਕੇ ਕੈਂਪ ਲੱਗ ਰਹੇ ਨੇ ਵੀ ਲੋਕਾਂ ਨੂੰ ਧੱਕੇ ਨਾ ਖਾਣੇ ਪੈਣ ਬਾਹਰ ਜਾ ਕੇ।
ਹੁਣ ਜਿਹੜੀਆਂ ਸਕੀਮਾਂ ਨੇ ਲੱਗੀਆਂ ਵੀ ਆਪਣੇ ਸਾਨੀਪੁਰ ਕੈਂਪ ਲੱਗਿਆ, ਦੁਬਾਰੇ ਜਿਹੜੇ ਲੋਕ ਵਾਂਝੇ ਰਹਿ ਜਾਣਗੇ, ਦੁਬਾਰੇ ਕੈਂਪ ਕਦੋਂ ਲੱਗਣ ਦੇ ਬਾਰੇ ਵੀ ਦੱਸ ਦਿਓ।
ਉਹ ਦੱਸਣਗੇ ਜੀ ਭਗਵੰਤ ਮਾਨ ਜੀ ਵੀ ਕਦੋਂ ਲੱਗੂਗਾ ਕੈਂਪ ਜੀ, ਦੱਸ ਦੇਣਗੇ ਜੀ ਜਲਦੀ।
ਹੁਣ ਵੋਟਾਂ ਜਿਹੜੀਆਂ ਆਉਣੀਆਂ ਨੇ, ਜਿਹੜੀਆਂ ਪੰਚਾਇਤੀ ਵੋਟਾਂ ਨੇ, ਉਹਨਾਂ ਦਾ ਵੀ ਐਲਾਨ ਐਲਾਨ ਨਹੀਂ ਹੋ ਰਿਹਾ, ਫਿਰ ਇਹ ਕਦੋਂ, ਇੰਨਾ ਟਾਈਮ ਕਿਉਂ ਲੱਗ ਰਿਹਾ ਸਰਕਾਰ ਨੂੰ, ਕਿਉਂ ਨਹੀਂ ਐਲਾਨ ਕਰ ਰਹੀ ਜਿਹੜੀ ਚੋਣ ਕਮਿਸ਼ਨ ਹੈ?
ਇਹਨਾਂ ਦਾ ਪਿੱਛੇ ਵੋਟਾਂ ਦਾ ਐਲਾਨ ਕਰਤਾ ਸੀ, ਦੂਜੀ ਪਾਰਟੀ ਨੇ ਹਾਈ ਕੋਰਟ 'ਚ ਪਟੀਸ਼ਨ ਦਾਇਰ ਕਰਤੀ, ਉੱਥੋਂ ਰੁਕਦਾ ਰੁਕਦਾ ਕੰਮ ਹੁਣ ਤੱਕ ਰੁਕ ਗਿਆ। ਹੁਣ ਤਾਂ ਚੋਣਾਂ ਹੋ ਜਾਂਦੀਆਂ। ਹੁਣ ਮੇਰੇ ਹਿਸਾਬ ਨਾਲ ਇਹ ਚੋਣਾਂ ਆਪਣੇ ਜਿਹੜੀਆਂ ਲੋਕ ਸਭਾ ਦੇ ਚੋਣਾਂ ਦੇ ਬਾਅਦ ਹੋ ਸਕਦੀਆਂ ਨੇ ਜਦੋਂ ਮੇਰੇ ਹਿਸਾਬ ਨਾਲ। ਬਾਕੀ ਸਰਕਾਰ ਦੀ ਆਪਣੀ ਮੌਜ ਹੈ, ਇਲੈਕਸ਼ਨ ਕਮਿਸ਼ਨ ਦੀ ਆਪਣੀ ਆ, ਵੀ ਜਦ ਵੀ ਉਹ ਕਰਾਉਣਾ ਚਾਹਵੇ ਉਹਦੀ ਮਰਜ਼ੀ ਹੈ, ਹੋ ਜਾਣਗੀਆਂ, ਕੋਈ ਗੱਲ।
ਬਾਕੀ ਲੋਕਾਂ ਨਾਲ ਵੀ ਗੱਲਬਾਤ ਕਰਦੇ ਆਂ ਵੀ ਖੁਸ਼ ਨੇ ਸਰਕਾਰ ਤੋਂ। ਹਾਂਜੀ ਬਾਬਾ ਜੀ, ਖੁਸ਼ ਹੋ ਜੀ ਜਿਹੜੀ ਕੰਮ ਕਰ ਰਹੀ ਹੈ ਸਰਕਾਰ?
ਹਾਂ, ਸਰਕਾਰ ਬਹੁਤ ਵਧੀਆ ਸਾਡੀ। ਇਹਨੇ ਪੈਨਸ਼ਨਾਂ ਵਧਾਤੀਆਂ, ਬਾਕੀ ਸਭ ਨੂੰ ਸਹੂਲਤਾਂ ਮਿਲਦੀਆਂ ਨੇ, ਰਾਸ਼ਨ ਮਿਲਦਾ। ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ। ਸਭ ਤੋਂ ਵਧੀਆ ਸਰਕਾਰ ਗਾਹਾਂ ਨੂੰ ਵੀ ਬਣੀ ਰਹੂਗੀ,
ਮਤਲਬ ਬਦਲਾਅ ਵਧੀਆ ਆਇਆ ਬਾਈ ਜਿਹੜੀ ਵੋਟਾਂ ਪਾਈਆਂ ਨੇ ਭਗਵੰਤ ਮਾਨ।
ਬਹੁਤ ਵਧੀਆ।
ਤੇ ਗੱਲਬਾਤ ਵੀ ਕਰਦੇ ਆਂ, ਬਾਈ ਖੜੇ ਨੇ ਸਾਡੇ ਦਰਮਿਆਨ। ਹਾਂਜੀ, ਖੁਸ਼ ਹੋ ਸਰਕਾਰ ਤੋਂ?
ਅਸੀਂ ਬਹੁਤ ਜੀ ਭਾਈ ਸਰਕਾਰ।
ਲੱਗਦਾ ਵੀ ਬਦਲਾਅ ਆਇਆ ਵਾਕਿਓ?
ਜਿਹੜੇ ਦਿਖੇ ਰਿਹਾ ਬਦਲਾਅ, ਦੇਖ ਲਓ ਵੀ ਅੱਜ ਤੱਕ ਨਹੀਂ ਆਇਆ ਪਿੰਡ 'ਚ ਕਦੇ ਲੱਗੇ ਕੈਂਪ ਕੁੰਪ ਜਾਂ ਆਪਾਂ ਤਾਂ ਦੇਖੇ ਨਹੀਂ ਹੈਗੇ।
ਹਾਂਜੀ ਵੀਰੇ, ਮੈਂ ਆਇਆ ਅ, ਡੇਢ ਦੋ ਸਾਲ ਬਾਅਦ ਬਾਹਰੋਂ, ਅ, ਪਰ ਮਤਲਬ ਜਿਵੇਂ ਗਰਾਊਂਡ ਲੈਵਲ ਤੇ ਆਪਾਂ ਲੋਕਾਂ ਨੂੰ ਦੇਖਦੇ ਹਾਂ, ਵਿਚਰਦੇ ਹਾਂ ਨਾ, ਵਧੀਆ ਅੱਗੇ ਨਾਲੋਂ ਬਹੁਤ ਫਾਇਦਾ। ਮਤਲਬ ਜਿਹੜਾ ਆਪਾਂ ਲੋਕ ਪਹਿਲਾਂ ਪੈਸੇ ਪੂਸੇ ਖਾਈ ਜਾਂਦੇ ਸੀ ਪਿੰਡ 'ਚ ਹੋਰ, ਉਹ ਸਰਕਾਰ ਨੇ ਰੋਕ ਲਾਈ ਹੋਈ ਹੈ ਥੋੜ੍ਹੀ।
ਲੱਗਦਾ ਵੀ ਪਹਿਲਾਂ ਵੀ ਸਰਕਾਰਾਂ ਬਣੀਆਂ ਨੇ ਅਕਾਲੀ ਦਲ ਦੀ, ਕਾਂਗਰਸ ਦੀ, ਐਵੇਂ ਪਿੰਡਾਂ ਦੇ ਵਿੱਚ?
ਨਹੀਂ, ਪਹਿਲਾਂ ਤਾਂ ਨਹੀਂ ਸੀ ਹੁੰਦਾ, ਬਟ ਹੁਣ ਲੱਗਦਾ ਅੱਗੇ ਨਾਲੋਂ ਬਹੁਤ ਚੇਂਜ ਹੈ। ਜਿਵੇਂ ਪਹਿਲਾਂ ਤਾਂ ਪੈਸੇ ਪੂਸੇ ਖਾਣੇ ਬਹੁਤ ਈਜ਼ੀ ਸੀ, ਹੁਣ ਨਹੀਂ ਮਤਲਬ ਖਾਂਦੇ ਐਵੇਂ ਕੁਛ। ਮਤਲਬ ਭਗਵੰਤ ਮਾਨ ਸਾਹਿਬ ਇਹਨਾਂ ਨੇ ਵਧੀਆ ਕਰਿਆ ਹੋਇਆ, ਜੇ ਕੋਈ ਕਰਦਾ ਤਾਂ ਉਹਨੂੰ ਸਸਪੈਂਡ ਵਗੈਰਾ ਛੇਤੀ ਕਰ ਦਿੰਦੇ ਆ। ਤਾਂ
ਮਤਲਬ ਐਨ ਆਰ I ਭਰਾ ਦਾ ਪਹਿਲਾਂ ਵੀ ਕਹਿੰਦੇ ਸੀ ਵੀ ਸਰਕਾਰ ਬਣਨੀ ਚਾਹੀਦੀ ਆਮ ਆਮ ਪਾਰਟੀ ਦੀ ਪੰਜਾਬ ਦੇ ਵਿੱਚ, ਬਣ ਗਈ ਤੇ ਹੁਣ ਖੁਸ਼ ਹੋ?
ਹਾਂਜੀ ਹਾਂ, ਬਿਲਕੁਲ ਖੁਸ਼ ਹਾਂ ਜੀ, ਬਹੁਤ ਵਧੀਆ ਗੁੱਡ ਆ ਕੰਮ।
ਤੁਸੀਂ ਜੀ
ਹਾਂਜੀ ਹਾਂ, ਬਹੁਤ ਖੁਸ਼ ਹਾਂ ਜੀ।
ਕਹਿਣਾ ਚਾਹੁੰਦੇ ਕੁਛ?
ਸੇਮ ਹੀ ਰਿਵਿਊ ਹੈ ਵੀਰੇ, ਬਸ ਆਹੀ। ਮੈਂ ਵੀ ਬਾਹਰ ਹੀ ਰਹਿੰਦਾ ਵੀਰੇ ਨਾਲ, ਇੰਨਾ ਇੰਟਰਸਟ ਹੈ ਨਹੀਂ ਮੇਰਾ। ਬਾਕੀ ਵਧੀਆ ਵੀਰੇ।
ਅੱਗੇ ਨਾਲੋਂ ਲੋਕ ਯਾਰ ਵਧੀਆ ਖੁਸ਼ ਨੇ, ਪਹਿਲਾਂ ਨਾਲੋਂ ਲੋਕ ਬਹੁਤ ਖੁਸ਼ ਨੇ। ਆ ਬਾਕੀ ਉਹ ਮਾੜੀ ਮੋਟੀ ਕਮੀਆਂ ਤਾਂ ਹਰੇਕ ਸਰਕਾਰ 'ਚ ਹੁੰਦੀਆਂ ਹੀ ਨੇ, ਅਕਾਲੀ ਦਲ ਲਾ ਲਓ, ਕਾਂਗਰਸ ਲਾ ਲਓ, ਹਨੀ ਦੂਏ ਬੰਦੇ ਦਾ ਵਿਰੋਧੀ ਪਾਰਟੀ ਨੇ ਚਲੋ ਕਰਨੀ ਹੁੰਦੀ ਆ, ਪਰ ਆਹ ਠੀਕ ਆ, ਅੱਗੇ ਨਾਲੋਂ ਤਾਂ ਕੰਮ ਵਧੀਆ ਕੰਮ ਹੋਈ ਜਾਂਦਾ। ਜਿਵੇਂ ਆਪਾਂ ਸੁਵਿਧਾ ਕੇਂਦਰ ਜਾਂਦੇ ਹਾਂ, ਕਿਤੇ ਹੋਰ ਜਾਂਦੇ ਹਾਂ, ਪਟਵਾਰੀ ਦੇ ਕੋਲ ਜਾਂਦੇ ਹਾਂ, ਅੱਗੇ ਪੈਸੇ ਪੂਸੇ ਦੇਣੇ ਪੈਂਦੇ ਸੀ ਹੋਰ, ਉਹ ਕੰਮ ਦੀ ਠੀਕ ਆ ਹੁਣ, ਬੰਦਾ ਹਰਾਸਮੈਂਟ ਨਹੀਂ ਹੁੰਦੀ ਬੰਦੇ ਨੂੰ।
ਲੱਗਦਾ ਵੀ ਸ਼ੰਭੂ ਵੱਟ ਦੇ ਕਿਸਾਨ ਬੈਠੇ ਨੇ, ਭਗਵੰਤ ਮਾਨ ਸਾਥ ਦੇ ਰਿਹਾ ਉਹਦਾ?
ਹਾਂਜੀ ਹਾਂ, ਦੰਦਾ ਰੋਜ਼ ਸਪੀਚ ਸੁਣਦੇ ਹੋ ਤੁਸੀਂ, ਉਹ ਤਾਂ ਹੱਕ ਹੱਕ 'ਚ ਨੇ, ਇਹ ਤਾਂ ਸੈਂਟਰ ਸਰਕਾਰ ਆ।
ਬਾਕੀ ਦੇਖੋ ਹੁਣ ਕੀ ਆ ਵੋਟਾਂ ਕੰਮ।
ਬਾਕੀ ਨਾਲ ਗੱਲਬਾਤ ਕਰਦੇ ਆ। ਤੇ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਗੁਰਮੇਲ ਸਿੰਘ ਬੰਡਰਾਲੀ।
ਹਾਂਜੀ, ਇਹ ਜੋ ਆਮ ਆਦਮੀ ਪਾਰਟੀ ਨੇ ਸਾਡੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਚੁਤਾਲੀ ਪੰਤਾਲੀ ਸਕੀਮਾਂ ਦਾ ਜੋ ਬਣਾਇਆ ਸਕੀਮ, ਵੀ ਉਹ ਘਰ ਘਰ ਜਾ ਕੇ ਕਹਿ ਲਓ ਵੀ ਪਿੰਡ ਦੇ ਵਿੱਚ ਇੱਕ ਜਗ੍ਹਾ ਲੋਕਾਂ ਨੂੰ ਇਕੱਠੇ ਕਰਕੇ ਸਾਰੇ ਕੰਮ ਹੁੰਦੇ ਨੇ, ਜਿਵੇਂ ਆਧਾਰ ਕਾਰਡ, ਰਾਸ਼ਨ ਕਾਰਡ, ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਦਫ਼ਤਰਾਂ ਦੇ ਵਿੱਚ ਧੱਕੇ ਖਾਣ ਤੋਂ, ਦਫ਼ਤਰਾਂ ਦੀ ਲੁੱਟ ਖਸੁੱਟ ਤੋਂ ਬਚਣ ਵਾਸਤੇ ਇਹ ਪਿੰਡਾਂ ਦੇ ਵਿੱਚ ਕੈਂਪ ਲਾਏ ਜਾ ਰਹੇ ਨੇ ਔਰ ਬਹੁਤ ਵਧੀਆ ਲੋਕਾਂ ਦਾ ਹੰਗਾਰਾ ਮਿਲ ਰਿਹਾ। ਲੋਕ ਬਹੁਤ ਹਿੰਮਤ ਨਾਲ, ਉਤਸ਼ਾਹ ਨਾਲ ਆਪਣੇ ਕੰਮਕਾਰ ਕਰਾਉਣ ਪਹੁੰਚ ਰਹੇ ਨੇ ਕੈਂਪਾਂ ਦੇ ਵਿੱਚ। ਤਕਰੀਬਨ ਸਾਰੇ ਪੰਜਾਬ ਦੇ ਵਿੱਚ ਕੈਂਪ ਲੱਗ ਚੁੱਕੇ ਨੇ, ਬਹੁਤ ਥੋੜੇ ਪਿੰਡ ਰਹਿੰਦੇ ਹੁਣ ਜਿੱਥੇ ਕੰਮ ਕੈਂਪ ਲੱਗਣ ਤੋਂ ਰਹਿੰਦੇ ਨੇ, ਉਹ ਵੀ ਜਲਦੀ ਜੋ ਪ੍ਰੋਟੋਕਾਲ ਦੇ ਹਿਸਾਬ ਨਾਲ ਚੱਲ ਰਹੇ ਨੇ ਉਹ ਵੀ ਲੱਗਣੇ ਨੇ। ਵੀ ਬਹੁਤ ਵਧੀਆ ਮਾਨ ਸਰਕਾਰ ਦੀ ਇਹ ਸਕੀਮ ਹੈ, ਲੋਕਾਂ ਨੂੰ ਇਹਨਾਂ ਤੋਂ ਵੱਧ ਤੋਂ ਵੱਧ ਲਾਹਾ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਹੁਤ ਧੰਨਵਾਦ ਜੀ। ਤੇ ਗੱਲਬਾਤ ਕੀਤੀ ਅਸੀਂ ਨੇ ਬਲਾਕ ਪ੍ਰਧਾਨ ਗੁਰਮੇਲ ਸਿੰਘ ਨਾਲ ਤੇ ਬਾਕੀ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ। ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਖੁਸ਼ ਹੋ ਸਕੀਮਾਂ ਤੋਂ?
ਮੈਂ ਨਹੀਂ
ਨਾ ਨਾ, ਸਕੀਮਾਂ ਤੋਂ ਪੁੱਛ ਰਿਹਾ ਬਾਬਾ, ਜਿਹੜੀਆਂ ਤੁਸੀਂ ਕਰ ਰਹੇ ਨੇ ਉਰੇ ਸਰਕਾਰ ਬਣੀ ਹੈ ਆਪਣੀ, ਵੀ ਕੈਂਪ ਲੱਗਿਆ ਹੋਇਆ।
ਉਹ ਨਹੀਂ ਨਹੀਂ।
ਹਾਂਜੀ ਹਾਂ, ਦੱਸੋ ਜੀ।
ਜਿਹੜਾ ਅੱਜ
ਤੇ ਗੱਲਬਾਤ ਕਰਦੇ ਆ ਆਪਾਂ ਪਿੰਡ ਦੇ ਲੋਕਾਂ ਨਾਲ, ਸੁਝਾਅ ਲੈਂਦੇ ਆ। ਤੇ ਬਾਬਾ ਜੀ, ਕਿਵੇਂ ਕੈਂਪ ਦੇਖਦੇ ਹੋ ਜਿਹੜਾ ਲੱਗਿਆ ਵਾ ਆਮ ਪਾਰਟੀ?
ਹਾਂ ਜੀ, ਕੈਂਪ ਬਹੁਤ ਵਧੀਆ। ਭਗਵੰਤ ਮਾਨ ਸਰਕਾਰ ਦਾ ਅਸੀਂ ਧੰਨਵਾਦੀ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਨ ਵਾਸਤੇ ਇੱਥੇ ਕੈਂਪ ਲਾਇਆ। ਤਕਰੀਬਨ ਚਾਰ ਚੁਤਾਲੀ ਪ੍ਰਕਾਰ ਦੇ ਸਰਟੀਫਿਕੇਟ ਇੱਥੇ ਬਣ ਰਹੇ ਨੇ, ਸਾਰਾ ਸੁਵਿਧਾਵਾਂ ਕਾਇਮ ਨੇ, ਪਿੰਡ ਵਾਲਿਆਂ ਨੇ ਬਹੁਤ ਲਾਭ ਹੋਊਗਾ ਤੇ ਸਾਰਾ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ। ਤੇ ਤੁਸੀਂ ਦ- ਅਹ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੈਂਪ ਲੱਗਿਆ ਵੀ ਸਰਕਾਰ ਬਦਲਾਅ ਆਇਆ ਹੈ, ਪੰਜਾਬ ਦੇ ਵਿੱਚ ਵਾਕਈ ਬਦਲਾਅ ਆ ਗਿਆ?
ਹਾਂ ਹਾਂ, ਬਹੁਤ ਵਧੀਆ ਬਦਲਾਅ ਆਇਆ, ਸਾਰੇ ਕੰਮ ਵਧੀਆ ਹੋ ਰਹੇ ਨੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੈਂਪ ਲੱਗਿਆ ਹੋਇਆ ਜੀ?
ਬਹੁਤ ਵਧੀਆ ਕੰਮ ਕਰ ਰਹੀ ਹੈ ਪੰਜਾਬ ਸਰਕਾਰ, ਜਿਹਦੇ ਵਿੱਚ ਆਪਾਂ ਨੂੰ ਬਹੁਤ ਵਧੀਆ ਲਾਭ ਹੋਊਗਾ। ਜਿਨ੍ਹਾਂ ਦੇ ਕਾਰਡ, ਰਾਸ਼ਨ ਕਾਰਡ ਹੋਰ ਜੋ ਬਣਾ ਰਹੇ ਨੇ, ਬਹੁਤ ਵਧੀਆ ਇਹਨਾਂ ਦਾ।
ਪਹਿਲਾਂ ਹੁੰਦਾ ਸੀ ਐਵੇਂ ਜਿਵੇਂ ਸਰਕਾਰਾਂ ਬਣਦੀਆਂ ਸੀਗੀਆਂ ਵੀ ਹੁਣ ਹੁਣੀ ਬਦਲਾਅ ਆਇਆ
ਨਹੀਂ ਜੀ ਨਹੀਂ, ਪਹਿਲਾਂ ਨਹੀਂ ਤਾਂ ਇਹੋ ਜਿਹੇ ਕੰਮ।
ਭਗਵੰਤ ਮਾਨ ਕਰਕੇ?
ਹਾਂ, ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕਰ ਰਿਹਾ ਹੈ। ਔਰ ਉਹ ਲੋਕ ਤਾਂ ਹੁਣ ਐ ਕਿਸੇ ਹਰੇਕ ਸਰਕਾਰ ਨੂੰ ਗਾਲਾਂ ਕੱਢੀ ਜਾਂਦੇ ਨੇ, ਠੀਕ ਹੈ ਨਾ, ਜਿਹੜੀ ਆ ਜਾਂਦੀ ਆ ਉਹਨੂੰ ਹੀ ਗਾਲਾਂ ਕੱਢਣ ਲੱਗ ਜਾਂਦੇ ਨੇ।
ਲੋਕ ਤਾਂ ਗਾਲਾਂ ਵੀ ਕੱਢਦਾ ਸਰਕਾਰ ਨੂੰ।
ਹਾਂ, ਇਹ ਜਾਣੀ ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕਰਿਆ ਜੀ। ਹਾਂ, ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਤੇ ਜਿਹੜਾ ਸ਼ੰਭੂ ਬਾਰਡਰ ਮੋਰਚਾ ਲੱਗਿਆ ਹੋਇਆ ਕਿਸਾਨਾਂ ਤੇਰਾਂ ਤਰੀਕ ਦਾ ਲੱਗਿਆ ਹੋਇਆ ਹੈ, ਤੇ ਲੋਕ ਕਈ ਕਹਿੰਦੇ ਨੇ ਵੀ ਭਗਵੰਤ ਮਾਨ ਸਰਕਾਰ ਸਾਡਾ ਸਾਥ ਨਹੀਂ ਦੇ ਰਹੀ, ਸਾਡੀਆਂ ਜਿਹੜੇ ਪੋਪਲਾਈਨਾਂ ਨੇ ਜੀਸੀਬੀ ਨੇ ਜ਼ਬਤ ਕਰ ਲੈਂਦੀਆਂ ਨੇ ਤੇ ਸਾਨੂੰ ਆਉਣ ਤੋਂ ਰੋਕਦੇ ਨੇ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਮੈਂ ਨਾ ਜੀ ਇੱਕ ਸ਼ਾਇਦ ਮੇਰੀ ਗੱਲ ਦਾ ਥੋੜਾ ਜਿਹਾ ਗੁੱਸਾ ਵੀ ਕਰ ਲੋਕ ਕਰਨ, ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ ਜੀ, ਲੋਕ ਸੋਚਣ, ਮੋਦੀ ਨੇ ਪਹਿਲਾਂ ਇੱਕ ਸਾਲ ਕਸਾਈ ਕਰਾਈ ਜੀ ਜ਼ਿਮੀਂਦਾਰਾਂ ਦੀ, ਸਭ ਦੀ ਕਰਾਈ, ਪੰਜਾਬ ਦੀ ਉਹ ਰੋਜ਼ ਕਰਾਉਂਦਾ। ਕੋਈ ਦੇਖ ਲਓ ਤੁਹਾਡੇ ਸਾਹਮਣੇ ਕੋਈ ਫੰਡ ਰੋਕੇ ਹੋਏ ਨੇ, ਬੁਰਾ ਹਾਲ ਸਰਕਾਰ ਨੂੰ ਟੈਟ ਕਰਿਆ ਪਿਆ।
ਨੰਬਰ ਤਿੰਨ ਜੀ, ਹੁਣ ਤੁਸੀਂ ਦੇਖਦੇ ਹੋ, ਦੇਖੋ ਇੱਕ ਇਨਸਾਨੀਅਤ ਤੌਰ ਤੇ ਅੱਜ ਮੁੰਡੇ ਦੀ ਵੀਡੀਓ ਮੈਂ ਦੇਖੀ ਆ, ਮੈਨੂੰ ਰੋਣ ਆਇਆ, ਮੈਂ ਦਸ ਮਿੰਟ ਰੋਇਆ ਸਵੇਰੇ। ਕੀ ਹਾਲ ਕਰਿਆ ਉਹ ਮੁੰਡੇ ਦਾ ਜਿਹੜਾ ਬੋਰੀ 'ਚ ਪਾ ਕੇ ਕੁੱਟਿਆ, ਔਰ ਅਥਰੂ ਗੈਸ ਦੇ ਗੋਲੇ ਸਿੱਧੇ ਲੋਕਾਂ ਦੇ ਮਾਰੇ ਨੇ।
ਜਿਹੜਾ ਬੋਰੀ 'ਚ ਪਾ ਕੇ ਕੁੱਟਿਆ ਸੀਗਾ ਜਵਾ,
ਜਿਹੜਾ ਮੁੰਡਾ ਕੱਲਾ ਮਾਰਿਆ, ਉਹਦੇ ਸਿਰ 'ਚ ਗੋਲੀ ਮਾਰ ਕੇ ਮਾਰਿਆ। ਇਹ ਸਰਕਾਰ ਦੇ ਕੰਮ ਹੁੰਦੇ ਨੇ ਜੀ?
ਮਤਲਬ
ਸਰਕਾਰਾਂ ਦੇ ਕੰਮ ਲੋਕਾਂ ਦਾ ਪੈਸਾ ਹੈ, ਸਾਡਾ ਪੈਸਾ ਹੈ, ਸਾਡਾ ਟੈਕਸ ਦਿੰਦੇ ਹਾਂ ਅਸੀਂ ਸਾਰੀ ਜਨਤਾ, ਸਾਨੂੰ ਅਸੀਂ ਮੰਗ ਰਹੇ ਹਾਂ ਆਪਣਾ, ਸਾਡਾ ਹੀ ਪੈਸਾ ਸਰਕਾਰ ਨੇ ਸਾਨੂੰ ਦੇਣਾ, ਉਹਨਾਂ ਦਾ ਪਰਸਨਲ ਪੈਸਾ, ਮੋਦੀ ਦੇ ਘਰੋਂ ਮੰਗਦੇ ਹਾਂ ਅਸੀਂ। ਇਸ ਕਰਕੇ ਮੇਰੀ ਲੋਕਾਂ ਨੂੰ ਅਪੀਲ ਆ, ਜਿਹੜੇ ਲੋਕ ਪਿੰਡਾਂ ਦੇ ਵਿੱਚ ਬੀਜੇਪੀ ਦੇ ਨਾਲ ਲੱਗੇ ਹੋਏ ਨੇ, ਮੇਰੀ ਉਹ ਵੀਰਾਂ ਨੂੰ ਬੇਨਤੀ ਆ, ਸਮਝੋ ਇਹ ਬਹੁਤ ਭਿਆਨਕ ਸਰਕਾਰ ਹੈ, ਇਹਨਾਂ ਦੇ ਮਗਰ ਲੱਗਣ ਦਾ ਕੋਈ ਫਾਇਦਾ ਨਹੀਂ। ਇਹਨਾਂ ਨੂੰ ਜਾਂ ਤਾਂ ਤੁਸੀਂ ਲੱਗੇ ਹੋ ਲੱਗਣ ਨਾਲ ਤਾਂ ਕੰਮ ਕਰਾਓ। ਮੈਂ ਕਹਿੰਦਾ ਜੀ ਸਾਡੇ ਸਰਕਾਰ ਦੀ ਕੋਈ ਕਸੂਰ ਹੋਊ, ਅਸੀਂ ਕਹਾਂਗੇ ਵੀ ਹਾਂਜੀ ਹੈਗਾ, ਮੰਨਾਂਗੇ। ਇਹ ਤਾਂ ਮੰਨਦੇ ਵੀ ਨਹੀਂ ਹੈ ਜੀ। ਔਰ ਤੁਸੀਂ ਇਹ ਦੇਖੋ ਵੀ ਕੀ ਹਾਲ ਜ਼ਿਮੀਂਦਾਰਾਂ ਨਾਲ, ਉੱਥੇ ਨੌਜਵਾਨਾਂ ਨਾਲ ਖਾਸ ਤੌਰ ਤੇ ਕਰਿਆ।
ਉੱਥੇ ਮੈਂ ਰਿਪੋਰਟ ਵੀ ਰਿਪੋਰਟਿੰਗ ਕਰਦਾ ਰਿਹਾ ਹਫ਼ਤੇ ਤੋਂ, ਜਦੋਂ ਵੀ ਸ਼ੰਭੂ ਬਾਰਡਰ ਦਾ ਧਰਨਾ ਲੱਗਿਆ, ਮੋਰਚਾ ਲੱਗਿਆ, ਉੱਥੇ ਮੈਂ ਖੁਦ ਦੇਖਦਾ ਸੀ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਪੱਤਰਕਾਰ ਕੀ ਕਿਸਾਨ ਕੀ ਸਾਰੇ ਉੱਤੇ ਭਰਾ ਰਹੇ ਸੀ। ਉਹ ਇੱਕ ਪੱਤਰਕਾਰ ਵੀ ਕੁੱਟਿਆ ਉਹਨਾਂ ਨੇ।
ਛੱਡੇ ਹੀ ਛੱਡੇ ਹੀ ਨਹੀਂ ਬਾਈ ਜੀ, ਕੋਈ ਕੋਈ ਪੱਤਰ ਪੁੱਤਰਕਾਰ ਨਹੀਂ ਛੱਡਿਆ, ਕੋਈ ਨਹੀਂ ਛੱਡਿਆ। ਬੀਜੇਪੀ ਦਾ ਥਿਊਰੀ ਕਈ ਦੇ ਸਿਰ ਤੇ ਪੱਗ ਉਹਨਾਂ ਤਾਂ ਭੈੜੀ ਲੱਗਦੀ ਹੈ। ਪੰਜਾਬ ਨੂੰ ਉਹਨਾਂ ਨੇ ਖਤਮ ਕਰਨਾ, ਤੁਹਾਡੇ ਸਾਹਮਣੇ ਕਰ ਰਹੇ ਨੇ। ਕੀ ਹਾਲ ਹੈ ਲੋਕਾਂ ਦਾ ਪਿੰਡਾਂ ਦੇ ਵਿੱਚ। ਇਹਨਾਂ ਨੂੰ ਮੈਂ ਤਾਂ ਇਹ ਚਾਹੁੰਦਾ ਵੀ ਜਾਂ ਤਾਂ ਇਹ ਲੋਕ ਨੇ ਜਿਹੜੇ ਲੱਗੇ ਨੇ ਛੱਡਣ, ਅਸੀਂ ਜ਼ਰੂਰੀ ਨਹੀਂ ਹੁੰਦਾ ਵੀ ਪਾਰਟੀ ਜਿਹੜੀ ਪਸੰਦ ਆ ਉਹ 'ਚ ਵਗ ਜਾਣ, ਪਰ ਇਹਨਾਂ ਨੇ ਤਾਂ ਜੀ ਬੱਸ ਕਰਾਤੀ ਇਸ ਵਾਰ ਤਾਂ, ਇੰਨਾ ਤਸ਼ੱਦਦ ਨਹੀਂ ਕਦੇ ਦੇਖਿਆ।
ਖੱਟਰ ਸਰਕਾਰ ਤਾਂ ਕਹਿੰਦੀ ਹੈ ਵੀ ਜਿਹੜੇ ਕਿਸਾਨਾਂ ਦਾ ਜਾਣ ਦਾ ਤਰੀਕਾ ਗਲਤ ਹੈ, ਟਰੈਕਟਰਾਂ ਹੀ ਜਾਂਦੇ ਨੇ, ਵੀ ਇਹਨਾਂ ਨੂੰ ਟ੍ਰੇਨਾਂ ਰਾਹੀਂ ਜਾਣਾ ਚਾਹੀਦਾ, ਬੱਸਾਂ ਰਾਹੀਂ ਜਾਣਾ ਚਾਹੀਦਾ, ਵੀ ਨੁਕਸਾਨ ਕਰਨਗੇ ਦਿੱਲੀ ਆ ਕੇ।
ਨਹੀਂ, ਜਦੋਂ ਕਿਸਾਨ ਟਰੈਕਟਰ ਨਾਲ ਫਸਲ ਕੱਢ ਕੇ ਵੇਚਦਾ ਹੈ, ਸਰਕਾਰ ਨੂੰ ਦਿੰਦਾ ਹੈ, ਪੂਰੇ ਪੰਜਾਬ ਦੇਸ਼ ਦਾ ਢਿੱਡ ਭਰਦਾ ਹੈ, ਉਦੋਂ ਟਰੈਕਟਰ ਚੰਗੇ ਨੇ ਜੀ? ਟਰੈਕਟਰ ਕੋਈ ਤੋਪ ਹੈ ਕਿ ਟੈਂਕ ਹੈ?
ਡਰਦੇ ਨਹੀਂ।
ਟਰੈਕਟਰ ਹੈ, ਨਾਰਮਲ ਟਰੈਕਟਰ ਹੈ, ਟਰਾਲੀ ਪਿੱਛੇ ਪਈ ਵੀ ਬੈਠ ਕੇ ਜਾ ਰਹੇ ਨੇ। ਜ਼ਿਮੀਂਦਾਰਾਂ ਦੇ ਘਰ ਨੇ ਉੱਥੇ, ਉਹਨਾਂ ਨੇ ਬੈਠਣਾ, ਰਹਿਣਾ, ਅੰਦਰ ਸਮਾਨ ਰੱਖਣਾ, ਉਹ ਟਰੈਕਟਰ ਤੋਂ ਕਿਤੇ ਕਿਸੇ ਦੇ ਉੱਪਰ ਚੜਾਉਣਾ ਜੀ ਉਹਨਾਂ ਨੇ। ਜਿਹੜੇ ਉਹਨਾਂ ਨੇ ਬੈਰੀਕੇਡ ਲਾ ਕੇ ਗੋਲੇ ਸਿੱਟੇ ਨੇ, ਇਹ ਕਿਸਾਨਾਂ ਵਾਸਤੇ ਨੇ? ਚਾਈਨਾ ਵਾਲੇ ਰੋਜ਼ ਕੁਛ ਤੋਂ ਕੁਛ ਕਰਦੇ ਨੇ ਉੱਥੇ, ਉਹਨਾਂ ਦੇ ਉੱਥੇ ਸਿੱਟਣ।
ਮਤਲਬ ਤੁਸੀਂ ਮੰਨਦੇ ਹੋ ਵੀ ਇੱਕ ਜਿਹੜੀ ਸਰਕਾਰ ਹੈ ਵੀ ਲੋਕਤੰਤਰ ਦਾ ਘਾਣ ਹੋ ਰਿਹਾ, ਡਿਕਟੇਟਰ ਡਿਕਟੇਟਰਸ਼ਿਪ ਹੈ?
ਸਰਕਾਰ ਤਾਂ ਬਾਈ ਜੀ ਇਹਨੂੰ ਸਰਕਾਰ ਤਾਂ ਇਹਨੂੰ ਕਹਿ ਨਹੀਂ ਸਕਦੇ ਜੀ, ਸਰਕਾਰ ਤਾਂ ਲੋਕਾਂ ਦੀ ਹੁੰਦੀ ਹੈ। ਇਹ ਤਾਂ ਕੋਈ ਜਿਵੇਂ ਇੰਡੀਆ ਪਾਕਿਸਤਾਨ ਨਾਲੋਂ ਵੀ ਭੈੜਾ ਸਲੂਕ ਹੈ ਜ਼ਿਮੀਂਦਾਰਾਂ ਨਾਲ ਪੰਜਾਬ।
ਬਾਰਡਰ ਬਣਾਏ ਹੋਏ ਲੋਕ ਉੱਥੇ ਕਹਿ ਰਹੇ ਨੇ ਵੀ ਇਹ ਪਾਕਿਸਤਾਨ ਇੰਡੀਆ ਦਾ ਬਾਰਡਰ ਲੱਗਦਾ ਉਹ ਤਾਂ ਬਿਲਕੁਲ।
ਬਾਰਡਰ ਹੈ ਜੀ, ਬਾਰਡਰ ਤੋਂ ਵੀ ਉੱਪਰ ਹੈ ਜੀ। ਤੁਸੀਂ ਆਪ ਦੇਖ, ਤੁਸੀਂ ਤਾਂ ਜਾ ਕੇ ਆਏ ਹੋ, ਬੋਰੀਆਂ 'ਚ ਪਾ ਕੇ ਜਿਹਨੂੰ ਕੁੱਟਿਆ, ਤੁਸੀਂ ਦੱਸੋ ਮੈਨੂੰ ਉਹ ਨੌਜਵਾਨ ਦਾ ਕੀ ਕਸੂਰ ਹੈ ਜੀ?
ਕੀ ਕਹਿ ਰਿਹਾ ਉਹ? ਉਹ ਕਹਿ ਰਿਹਾ ਸਾਡੀਆਂ ਮੰਗਾਂ ਨੇ, ਅਸੀਂ ਦਿੱਲੀ ਜਾਣਾ ਜੀ। ਦੱਸੋ ਕੀ ਕਸੂਰ ਹੈ?
ਉਹ ਤਾਂ ਲੰਗਰ ਛਕਾਰਾ ਦੇ ਵੈਸੇ ਵੀ ਲੰਗਰ ਛ- ਛਕਾ ਰਿਹਾ ਸੀ ਉਹਨਾਂ ਨੇ, ਕਹਿੰਦੇ ਪਹਿਲਾਂ ਤਾਂ ਲੱਤ ਤੋੜੀ ਉਹਦੀ, ਫਿਰ ਜਬਾੜਾ ਭੰਨਿਆ, ਬਹੁਤ ਬੁਰੀ ਤਰ੍ਹਾਂ ਕੁੱਟਿਆ,
ਅੱਜ ਜੀ ਮੈਂ ਅੱਜ ਮੈਂ ਸਵੇਰੇ ਵੀਡੀਓ ਦੇਖੀ ਇੱਕ, ਦਾਦਾ ਕਹਿੰਦਾ ਮੁੰਡੇ ਦੀ ਬਾਂਹ 'ਚ ਨੂੰ ਗੋਲੀ ਕ੍ਰਾਸ ਕਰ ਗਈ, ਗਾਹਾਂ ਅੱਗੇ ਜਾ ਕੇ ਉਹਦੇ ਦਾਦੇ ਦੇ ਲੱਗਣੀ ਸੀਗੀ। ਉਹ ਸਿਰਫ ਕਹਿੰਦਾ ਮੇਰਾ ਲੰਗਰ ਲੱਗਿਆ ਹੋਇਆ ਸੀ ਪਿੰਡ ਦਾ, ਮੈਂ ਸੇਵਾ ਕਰਾ ਰਿਹਾ। ਦੱਸੋ ਜੀ, ਗੋਲੀ ਸਿੱਧੀ ਬਾਂਹ 'ਚੋਂ ਲੰਘੀ ਹੈ ਵੀ। ਇਸ ਕਰਕੇ ਬਹੁਤ ਧੱਕਾ ਹੈ ਜੀ।
ਮਤਲਬ ਧੱਕਾ ਹੋ ਰਿਹਾ।
ਮੇਰੀ ਬੇਨਤੀ ਹੈ ਸਰਕਾਰ ਨੂੰ, ਮੋਦੀ ਨੂੰ, ਵੀ ਇਹਨਾਂ ਨੂੰ ਤਰਸ ਖਾਣਾ ਚਾਹੀਦਾ, ਲੋਕਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਮੰਗਾਂ ਮੰਨ ਕੇ ਕਿਸਾਨ ਖੁਸ਼ੀ ਨਾਲ ਆਪਣੇ ਘਰ ਨੂੰ ਆਉਣ, ਬਸ ਇਹੀ ਮੇਰੀ ਤਾਂ ਅਪੀਲ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸ਼ੰਭੂ ਮੋਟਰ ਬਾਰੇ, ਜਿਹੜਾ ਮੋਰਚਾ ਲੱਗਿਆ ਹੋਇਆ?
ਮੈਂ ਵੀ ਇਹੀ ਕਹਿਣਾ ਚਾਹੁੰਦਾ ਜੀ ਕਿ ਬੀਜੀ ਬੀਜੇਪੀ ਦਾ ਬਾਈਕਾਟ ਕਰੋ ਪਿੰਡਾਂ 'ਚ ਵੀ। ਜਿਵੇਂ ਪਿੰਡ ਦੇ ਕੁਛ ਕੁ, ਪਰ ਜ਼ਿਆਦਾ ਤਾਂ ਹੁੰਦੇ ਨਹੀਂ, ਵੀ ਚਾਰ ਪੰਜ ਹੁੰਦੇ ਨੇ ਲੱਡੂ ਜਿਹੜੇ ਉਈਓ ਬੀਜੇਪੀ ਨੂੰ ਅੱਗੇ ਅੱਗੇ ਕਰੀ ਜਾਂਦੇ ਹੁੰਦੇ ਨੇ, ਵੀ ਉਹਨਾਂ ਦਾ।
ਨਾ ਜਿਹੜੇ ਹੁਣ ਵੋਟਾਂ ਆਉਂਦੀਆਂ ਨੇ, ਫਿਰ ਲੋਕ ਫੇਰ ਬੀਜੇਪੀ ਨੂੰ ਸਪੋਰਟ ਕਰਨਗੇ, ਫੇਰ ਉਰੇ ਬੂਥ ਲੱਗਣਗੇ। ਹੁਣ ਲੱਗਣ ਦੋਵੇਂ ਬੂਥ ਪਿੰਡ ਦੇ ਵਿੱਚ?
ਨਹੀਂ ਜੀ, ਬੂਥ ਨਹੀਂ ਅਸੀਂ ਲੱਗਣ ਦਿੰਦੇ ਐਤਕੀ। ਬੀਜੇਪੀ ਦਾ ਬੂਥ ਤਾਂ ਜਮਾਂ ਤਾਂ ਹੀ ਲੱਗਣ। ਹਾਂ ਜੀ ਹਾਂ।
ਹੋਰ ਕੀ ਕਹੋਗੇ, ਜਿਹੜਾ ਮੁੰਡਾ ਇੱਕ ਸ਼ਹੀਦ ਹੋਇਆ, ਬਹੁਤ ਘੱਟ ਉਮਰ ਦਾ, ਬਾਈ ਸਾਲ ਦਾ ਸ਼ੁਭਕਰਨ, ਉਹਦੇ ਬਾਰੇ? ਉਹਦੇ ਵੀ ਗੋਲੀ ਸਿਰ 'ਚ ਗੋਲੀ ਮਾਰੀ ਹੈ, ਹੱਕਾਂ ਵਾਸਤੇ ਗਿਆ ਸੀ ਆਪਣੇ।
ਤੁਸੀਂ ਕਦੇ ਕਦੇ ਤੁਸੀਂ ਦੇਖਿਆ ਕਿਸੇ ਸਰਕਾਰ ਨੇ ਗੋਲੀ ਮਾਰੀ ਹੈ ਕਿਸੇ ਦੇ? ਇਹ ਸਿੱਖਾਂ ਦੀ ਤੁਹਾਨੂੰ ਪਤਾ ਦੁਸ਼ਮਣ ਸਰਕਾਰ ਆ ਇਹ ਸ਼ੁਰੂ ਤੋਂ ਹੀ, ਵੀ ਇਹ ਨਾ ਆਪਾਂ ਨੂੰ ਇਹ ਕਦੇ ਇਹਨਾਂ ਨੇ ਉੱਪਰ ਹੋਣ ਨਹੀਂ ਦੇਣਾ। ਹਮੇਸ਼ਾ ਇਹਨਾਂ ਨੇ ਆਪਣੀ ਇੱਕ ਨੇ ਘੀਸੀ ਕਰਾਈ ਜਾਣੀ ਆ। ਤਾਂ ਕਰਕੇ ਵੀ ਆਪਾਂ ਕਹਿੰਦੇ ਆ ਬੀਜੇਪੀ ਦਾ ਬਾਈਕਾਟ ਕਰੋ।
ਬੂਥ ਬਾਈਕਾਟ ਕਹਿੰਦੇ ਆ। ਤੁਸੀਂ ਵੀ ਫਿਰ ਬੀਜੇਪੀ ਦਾ ਬਾਈਕਾਟ ਕਰਦੇ ਹੋ? ਜਿਹੜੇ ਪਿੰਡਾਂ ਵਿੱਚ ਬੂਥ ਲੱਗਣਗੇ ਇਸ ਵਾਰ, ਵੋਟਾਂ ਪੈਣੇ ਲੋਕ ਸਭਾ ਦੇ ਆ ਰਹੀਆਂ ਨੇ, ਵੀ ਬਾਈਕਾਟ ਕਹਿੰਦੇ ਹੋ, ਵੀ ਬੂਥ ਲੱਗਣ ਦੋਗੇ ਪਿੰਡ 'ਚ ਹੁਣ?
ਵੀ ਇਹ ਤਾਂ ਹੁਣ ਲੋਕਾਂ ਦੇ ਡਿਪੈਂਡ ਹੈ। ਮੋਦੀ ਬਾਰੇ ਤਾਂ ਮੈਂ ਕਹਿੰਦਾ ਫੁੱਲ ਬਾਈਕਾਟ ਚਾਹੀਦਾ, ਜੇਕਰ ਉਹਨੇ ਕਿਸਾਨਾਂ ਨੂੰ ਤੰਗ ਕਰਿਆ ਪਿਆ। ਮੁੱਕ ਦੀ ਗੱਲ ਤਾਂ ਇਹੀ ਹੈ। ਲੋਕਾਂ ਨੂੰ ਮੈਂ ਤਾਂ ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਕਹਿਣਾ ਮੈਂ ਵੀ ਮੋਦੀ ਤੋਂ ਬਚੋ। ਇਹਨੇ ਇੰਨਾ ਕਰਜ਼ਾ ਚੜਾਤਾ, ਮੁੜ ਕੇ ਉਤਰਨਾ ਨਹੀਂ ਹਿੰਦੁਸਤਾਨ ਤੇ ਜੇ ਇਹ ਨਾ ਬਦਲੇ। ਕੱਲੇ ਕੱਲੇ ਬੱਚੇ ਦੇ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ ਹਿੰਦੁਸਤਾਨ ਦੀ, ਕੱਲੇ ਕੱਲੇ ਬੱਚੇ ਸਿਰ ਢਾਈ ਢਾਈ ਲੱਖ ਰੁਪਈਆ ਆਉਂਦਾ ਜਿਨ੍ਹਾਂ ਨੇ ਚੜਾਤਾ। ਇੰਨਾ ਬੁਰਾ ਹਾਲ ਕਰਤਾ ਹਿੰਦੁਸਤਾਨ ਦਾ।
ਜੇ ਦੁਬਾਰੇ ਸਰਕਾਰ ਬਣ ਗਈ ਹੁਣ ਤਾਂ ਅਸਾਰ ਵੀ ਲੱਗਦੇ ਨੇ ਕਹਿੰਦੇ।
ਇਹ ਤਾਂ ਜੇ ਦੁਬਾਰੇ ਬਣ ਗਈ, ਇਹ ਤਾਂ ਵੋਟਾਂ ਪੈਣ ਤੇ ਹਟਾ ਦੂ, ਲੋਕਤੰਤਰ ਨੂੰ ਖਤਮ ਕਰ ਦੂ। ਮਸ਼ੀਨਾਂ 'ਚ ਇਹ ਗੜਬੜੀ ਕਰਦਾ, ਫਿਰ ਤਾਂ ਤੀਜੀ ਵਾਰ ਜਿੱਤ ਗਿਆ ਜੇ ਇਹ, ਇਹਨੇ ਵੋਟਾਂ ਪੈਣ ਤੇ ਹਟਾ ਦੇਣੀਆਂ ਨੇ।
ਅੱਛਾ,
ਇਹ ਇਹਦਾ ਜੇਕਰ ਰਾਜੇ ਰਾਜ ਕਰਦੇ ਧੱਕੇ ਨਾਲ, ਉਹ ਰਾਜ ਹੋਊਗਾ, ਇਹਦਾ ਕੰਮ ਖਰਾਬ ਹੋਊਗਾ।
ਵੀਰੇ ਵਿਰੋਧੀ ਪਾਰਟੀ ਕੋਈ ਹੈ ਤਾਂ ਸਟਰੋਂਗ ਜਿਹੜੀ ਇਹਨੂੰ ਹਰਾ ਸਕਦੀ ਹੈ?
ਇਹ ਗਠਬੰਧਨ ਬਣਿਆ, ਪਰ ਮੈਂ ਤਾਂ ਮੈਂ ਤਾਂ ਹੈਰਾਨ ਆ, ਗਠਬੰਧਨ ਵਿੱਚ ਵਿੱਚ ਪਿੱਛੇ ਨੂੰ ਹਟਦਾ, ਵਿੱਚ ਬਣ ਵੀ ਗਿਆ, ਠੀਕ ਆ ਖੈਰ ਬਣ ਵੀ ਗਿਆ। ਆਮ ਪਾਰਟੀ ਤੇ ਕਾਂਗਰਸ ਦਾ ਗਠਬੰਧਨ ਦਿੱਲੀ 'ਚ ਬਣ ਗਿਆ, ਉਹਨਾਂ ਨੇ ਸੀਟਾਂ ਸ਼ੇਅਰ ਕਰ ਲਈਆਂ। ਪੰਜਾਬ 'ਚ ਕਹਿੰਦੇ ਅਸੀਂ ਵੱਖ-ਵੱਖ ਲੜਾਂਗੇ। ਮੈਂ ਤਾਂ ਕਹਿੰਦਾ ਇਹਨਾਂ ਦੋਹਾਂ ਪਾਰਟੀਆਂ ਨੂੰ ਪੰਜਾਬ 'ਚ ਵੀ ਇਹ ਗਠਬੰਧਨ ਬਣ ਕਰਕੇ ਲੜਨ, ਤੇਰਾਂ ਸੀਟਾਂ ਆਪਸ ਵਿੱਚ ਵੰਡ ਕੇ ਲੜਨ। ਹੋਰ ਵੀ ਜਿੱਕਣ ਮਾਇਆਵਤੀ ਕਦੇ ਕਹਿੰਦੀ ਆ ਮੈਂ ਇਕੱਲੀ ਲੜੂੰਗੀ, ਕਦੇ ਕਹਿੰਦੀ ਮੈਂ ਪੰਜ ਸੀਟਾਂ ਦਿੰਨੀ ਐ, ਉਹਨੂੰ ਵੀ ਗਠਬੰਧਨ ਦੇ ਵਿੱਚ ਆਉਣਾ ਚਾਹੀਦਾ ਮਾਇਆਵਤੀ ਨੂੰ, ਤਾਂ ਕਿਤੇ ਮੋਦੀ ਨੂੰ ਤਾਂ ਘੇਰਨਗੇ। ਇਹ ਇਕੱਲੇ ਇਕੱਲੇ ਇਹਨਾਂ ਦੇ ਉੱਪਰ ਉਹਨੇ ਸੀਬੀਆਈ ਛੱਡੀ ਵੀ ਹੈ, ਉਹਦਾ ਚੰਗੇ ਚੰਗੇ ਲੀਡਰਾਂ ਨੂੰ ਜੇਲ੍ਹ 'ਚ ਠੋਕ ਰਿਹਾ ਇਹ। ਆਮ ਪਾਰਟੀ ਦੇ ਵਧੀਆ ਵਧੀਆ ਲੀਡਰਾਂ ਨੇ ਜੇਲ੍ਹ 'ਚ ਪਾਤੇ, ਮਨੀਸ਼ ਸਿਸੋਦੀਆ, ਇੱਕ ਉਹ ਆਪਣਾ ਦੂਆ ਤਾਂ ਨਾਂ ਨਹੀਂ ਮੈਂ ਜਾਣਦਾ, ਉਹ ਵਿਚਾਰਾ ਕੱਦਾ ਇੱਕ ਕਿਹੜਾ ਸੀ ਉਹ
ਕੇਜਰੀਵਾਲ। ਕੇਜਰੀਵਾਲ।
ਕੇਜਰੀਵਾਲ ਤਾਂ ਹਲੇ ਉਹਨੂੰ ਵੀ ਅੰਦਰ ਕਰਨ ਨੂੰ ਫਿਰਦਾ, ਮੇਨ ਲੀਡਰ ਹੈ ਉਹ ਤਾਂ, ਨੈਸ਼ਨਲ ਲੀਡਰ ਹੈ ਆਮ ਪਾਰਟੀ ਦਾ। ਮੋਦੀ ਤਾਂ ਬਹੁਤ ਮਾੜਾ ਹੈ ਮੇਰੇ ਹਿਸਾਬ ਨਾਲ।
ਜਾਂਦੇ ਜਾਂਦੇ ਫਿਰ ਕੀ ਕਹਿਣਾ ਚਾਹੁੰਦੇ ਲਾਸਟ ਦੇ ਵਿੱਚ?
ਲਾਸਟ ਇਹੀ ਕਹਿਣਾ ਵੀ ਬਈ ਆ ਦੇਖੋ ਭਗਵੰਤ ਮਾਨ ਦੀ ਸਰਕਾਰ ਦੇ ਕੰਮ ਦੇਖੋ ਕਿਵੇਂ ਹੋ ਰਹੇ ਨੇ। ਤਹਿਸੀਲਦਾਰ ਸਾਹਿਬ ਬੈਠੇ ਨੇ, ਮੌਕੇ ਤੇ ਬੈਠੇ ਨੇ, ਹੋਰ ਅਫਸਰ ਸਾਹਿਬ ਬੈਠ ਸਾਰੇ ਬੈਠੇ ਨੇ, ਪਟਵਾਰੀ ਕਾਨੂੰਗੋ ਬੈਠੇ ਨੇ, ਹੋਰ ਕੱਲ ਅਲੱਗ-ਅਲੱਗ ਡਿਪਾਰਟਮੈਂਟ ਦੇ ਆਪਣੇ ਡਾਕਟਰੀ ਲਾਈਨ ਦੇ ਡਿਪਾਰਟਮੈਂਟ ਬੈਠੇ ਨੇ, ਸਾਰੇ ਬੈਠੇ ਨੇ। ਕੋਈ ਵੀ ਉਹਦੇ ਨੁਕਸਾ ਕਿਸੇ ਕਾਗਜ਼ ਪੱਤਰ 'ਚ ਇਹ ਮੌਕੇ ਤੇ ਹੱਲ ਕਰਦੇ ਨੇ। ਇਹਦੇ ਉੱਪਰ ਨੂੰ ਭਗਵੰਤ ਮਾਨ ਸਰਕਾਰ ਹੋਰ ਕੀ ਕਰੂਗੀ? ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਉਪਰਾਲਾ ਹੈ ਭਗਵੰਤ ਮਾਨ ਸਰਕਾਰ ਦਾ, ਨਾਲ ਤਾਂ ਘਰ ਘਰ ਰਾਸ਼ਨ ਪਹੁੰਚਾਊਗੀ। ਹੁਣ ਇਹਨਾਂ ਨੇ ਉਹ ਪਰਨ ਬਣਾ ਲਿਆ।
ਤੇ ਇੱਕ ਗੱਲ ਕਰਦੇ ਸੀਗੇ ਵੀ ਐਮਪੀ ਤੋਂ ਪਹਿਲਾਂ ਜਦੋਂ ਐਮਪੀ ਸੀਗਾ ਭਗਵੰਤ ਮਾਨ ਨੇ ਇੱਕ ਵਾਅਦਾ ਕਰਿਆ ਸੀ ਵੀ ਮੈਂ ਤੇਈ ਦੀ ਤੇਈ ਫਸਲਾਂ ਤੇ ਐਮਐਸਪੀ ਦਊਂਗਾ, ਫਿਰ ਹੁਣ ਮੁੱਕਰ ਕਿਉਂ ਰਿਹਾ ਜਦੋਂ ਸਰਕਾਰ ਬਣ ਗਈ?
ਭਗਵੰਤ ਮਾਨ ਨਹੀਂ ਦੇ ਸਕਦਾ ਐਮਐਸਪੀ, ਇਹ ਸੈਂਟਰ ਸਰਕਾਰ ਦੇ ਸਕਦੀ ਹੈ। ਇਹਦਾ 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 ਤਾਂ ਹੱਕ ਹੀ ਨਹੀਂ, ਇਹਦਾ ਤਾਂ ਬਣਦਾ ਹੀ ਨਹੀਂ। ਇਹ ਇੰਨਾ ਖਰਚਾ ਕਿੱਥੇ ਝੱਲੂਗਾ? ਉਹ ਹੱਕ ਬਣਦਾ ਮੋਦੀ ਦਾ, ਜਿਹੜਾ ਜੀਰੀ ਮੋਦੀ ਚੱਕਦਾ, ਕਣਕ ਮੋਦੀ ਸਰਕਾਰ ਚੱਕਦੀ ਹੈ, ਚਲੋ ਸੈਂਟਰ ਸਰਕਾਰ ਚੱਕਦੀ ਹੈ, ਕੋਈ ਸਰਕਾਰ ਹੋਵੇ। ਐਫਸੀਆਈ ਨੂੰ ਮੋਦੀ ਤੋੜ ਰਿਹਾ। ਇਹ ਤਾਂ ਕਹਿੰਦਾ ਵੀ ਬਸ ਬੜੇ ਬੜੇ ਘਰਾਣੇ ਖਰੀਦਣ, ਵੀ ਜਿਹੜੀ ਐਮਐਸਪੀ ਮਿਲਦੀ ਹੈ, ਅੱਜ ਕੱਲ੍ਹ ਰੇਟ ਮਿਲਦਾ ਹੁਣ ਜੀਰੀ ਤੇ ਕਣਕ ਦਾ, ਵੀ ਉਹ ਟੁੱਟ ਕੇ ਹਜ਼ਾਰ ਰੁਪਏ ਤੇ ਆ ਜਾਵੇ। ਵੀ ਬਸ ਮੈਂ ਜਿਹੜੇ ਖੁੰਡਾ ਗੰਡਾਸਾ ਚੱਕੀ ਫਿਰਦੇ ਨੇ ਦੂਏ ਜਿਹੜੇ ਬੜੇ ਬੜੇ ਘਰਾਣੇ ਨੇ, ਜਿੱਕਣ ਰਿਲਾਇੰਸ ਵਾਲੇ ਹੋਏ, ਹੋਰ ਅਡਵਾਨੀ ਅੰਬਾਨੀ, ਇਹਨਾਂ ਦੇ ਨਾਂ ਨੇ ਜਿਹੜੇ, ਇਹ ਤਾਂ ਇਹ ਆਪਣੀ ਉਹ ਕਰਾ ਰਹੇ ਨੇ, ਬਾਹਰਲੀ ਬਾਹਰ ਤੋਂ ਤਾਂ ਬਾਹਰੋਂ ਤਾਂ ਮੰਗਾ ਰਹੇ ਨੇ, ਕਣਕ ਮੰਗਾ ਰਹੇ ਨੇ, ਚੌਲ ਮੰਗਾ ਰਹੇ ਨੇ, ਵੀ ਸਾਡੇ ਹਿੰਦੁਸਤਾਨ ਦੀ ਖਰੀਦ ਲਓ, ਕਿਸਾਨ ਖੁਸ਼ਹਾਲ ਰਹਿਣ। ਸਵਾਮੀਨਾਥ ਦੀ ਰਿਪੋਰਟ ਜਦ ਇਹ ਦੋ ਹਜ਼ਾਰ ਚੌਦਾਂ ਚ ਇਹਨੇ ਕਿਹਾ ਸੀ ਆਪਣੇ ਨੇ ਨਰਿੰਦਰ ਮੋਦੀ ਨੇ ਵੀ ਸਵਾਮੀਨਾਥ ਦੀ ਰਿਪੋਰਟ ਮੈਂ ਲਾਗੂ ਕਰੂੰਗਾ, ਮੈਨੂੰ ਪੰਜ ਸਾਲ ਦਿਓ।
ਇਹ ਪੰਜ ਸਾਲ ਤਾਂ ਦੇ ਕੇ ਇਹਨੂੰ ਦਸ ਸਾਲ ਵੀ ਦੇਤੇ, ਇਹ ਫੇਰ ਵੀ ਮੁੱਕਰਿਆ ਫਿਰਦਾ। ਹੁਣ ਅਗਲੇ ਪੰਜ ਸਾਲ ਫੇਰ ਭਾਲਦਾ। ਇਹ ਤਾਂ ਮੁੱਕਰਨ ਪਰੇ ਤੇ ਇਹ ਤਾਂ ਇਹਦੇ ਜਿੰਨਾ ਝੂਠਾ ਪ੍ਰਧਾਨ ਦੀ ਜੁਮਲੇਬਾਜ਼।
ਇਹ ਤਾਂ ਅੰਦੋ- ਅੰਦੋਲਨ ਕਰਕੇ ਵੀ ਨਹੀਂ ਮੰਨ ਰਿਹਾ, ਪਰ ਅੰਦੋਲਨ ਹੋ ਰਿਹਾ, ਮੋਰਚਾ ਲੱਗਿਆ ਹੋਇਆ ਕਿੰਨੇ ਟਾਈਮ ਦਾ, ਫਿਰ ਹੀ ਨਹੀਂ ਮੰਨ ਰਿਹਾ।
ਇਹੀ ਤਾਂ ਧੱਕਾ ਹੈ। ਇਹਨੂੰ ਪਤਾ ਵੀ ਮੈਂ ਕਰਨਾ ਨਹੀਂ। ਹੁਣ ਇਹ ਮਿੱਠੀਆਂ ਗੋਲੀਆਂ ਦੇਈ ਜਾਂਦਾ, ਉਹਨਾਂ ਨੂੰ ਭੇਜੀ ਜਾਂਦਾ ਵੀ ਗੱਲਾਂ ਕਰਕੇ ਉਹ ਮੁੜ ਆਉਂਦੇ ਨੇ। ਫੇਰ ਮੰਤਰੀਆਂ ਦੇ ਪਾਵਰ ਨਹੀਂ ਹੱਥ, ਜਵਾਬ ਤਾਂ ਨਹੀਂ, ਸਾਰੀ ਪਾਵਰ ਇਹਦੇ ਆਪਣੇ ਹੱਥ 'ਚ ਹੈ। ਇਹ ਸਾਰਾ ਕੁਝ ਆਪਣੇ ਤਾਂ ਬਸ ਰਾਮ ਮੰਦਿਰ ਦਾ ਮੁੱਦਾ ਉਠਾ ਲਿਆ, ਕਦੇ ਕੋਈ ਮੁੱਦਾ ਉਠਾ ਲਿਆ। ਹੁਣ ਵਿਚਾਰਾ ਜੰਮੂ ਕਸ਼ਮੀਰ ਦਾ ਰਾਜਪਾਲ ਹੈ, ਉਹ ਸੱਚ ਬੋਲਿਆ, ਉਹਦੇ ਘਰੋਂ ਸੀਬੀਆਈ ਭੇਜਤੀ। ਇਹਦੇ ਜਿੰਨਾ ਮਾੜਾ ਪ੍ਰਧਾਨ ਮੰਤਰੀ ਨਹੀਂ ਹਿੰਦੁਸਤਾਨ ਨੂੰ, ਉਹ ਮੇਰੇ ਹਿਸਾਬ ਨਾਲ ਤਾਂ ਬਹੁਤ ਮਾੜਾ ਹੈ। ਇਹਨੂੰ ਹਟਾਉਣਾ ਚਾਹੀਦਾ। ਲੋਕਾਂ ਨੂੰ ਅਪੀਲ ਹੈ, ਖਾਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੋਦੀ ਸਰਕਾਰ ਨੂੰ ਦਫਾ ਕਰੋ, ਨਵੀਂ ਸਰਕਾਰ ਬਣਾਓ, ਤੁਹਾਡਾ ਫਾਇਦਾ ਹੋਵੇ। ਬਸ ਠੀਕ ਹੈ, ਓਕੇ।
ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਗੱਲਬਾਤ ਕੀਤੀ ਹੈ ਲੋਕਾਂ ਨਾਲ ਤੇ ਪਿੰਡ ਦੇ ਲੋਕਾਂ, ਸੂਝਵਾਨ ਲੋਕਾਂ ਨਾਲ, ਬਾਕੀ ਜਿਹੜੇ ਮੂਹਰੇ ਆਗੂ ਨੇ ਜਿਹੜੇ ਕੰਮ ਕਰਵਾ ਰਹੇ ਨੇ ਇੰਦਰਜੀਤ ਸਿੰਘ ਰੰਧਾਵਾ ਨਾਲ, ਤੇ ਬਾਕੀ ਸਰਪੰਚ ਨਾਲ ਵੀ ਗੱਲਬਾਤ ਕੀਤੀ ਹੈ ਤੇ ਕਹਿੰਦੇ ਸਕੀਮਾਂ ਨੇ ਪਿੰਡ ਦੇ ਵਿੱਚ ਲੱਗ ਰਹੀਆਂ, ਬਹੁਤ ਖੁਸ਼ ਹਾਂ ਅਸੀਂ। ਤੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਵੀ ਜਿਹੜੇ ਕੰਮ ਹੋ ਰਿਹਾ ਭਗਵੰਤ ਮਾਨ ਸਰਕਾਰ ਦੇ ਰਾਜ ਦੇ ਵਿੱਚ, ਸਰਕਾਰ ਆਈ ਆ ਬਦਲਾਓ, ਵਾਕਿਓ ਬਦਲਾਓ ਆਇਆ ਵੀ ਇਹ ਘਰੇ ਆ ਕੇ ਲੋਕਾਂ ਦੇ ਮਸਲੇ ਹੱਲ ਕਰ ਰਹੇ ਨੇ। ਜੋ ਆਪਾਂ ਕਚਹਿਰੀਆਂ ਜਾਣਾ ਪੈਂਦਾ ਸੀ, ਉਹ ਹ- ਮਸਲੇ ਘਰ ਹੱਲ ਹੱਲ ਕੀਤੇ ਜਾ ਰਹੇ ਨੇ। ਸ਼ੰਭੂ ਬਾਰਡਰ ਬਾਰੇ ਵੀ ਗੱਲਬਾਤ ਕੀਤੀ ਹੈ ਵੀ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਮੰਨਣੀਆਂ ਚਾਹੀਦੀਆਂ ਸਰਕਾਰ ਨੂੰ। ਇਹ ਇੱਕ ਜਿਹੜੀ ਰੁੱਖ ਦਿਖਾ ਰਹੀ ਆ ਮੋਦੀ ਸਰਕਾਰ ਡਿਕਟੇਟਰਸ਼ਿਪ ਦਾ, ਵੀ ਲੋਕਤੰਤਰ ਦਾ ਕੋਈ ਹਲੇ ਉਰੇ ਲੋਕਤੰਤਰ ਦਾ ਇੱਕ ਤਰ੍ਹਾਂ ਦਾ ਘਾਣ ਹੋ ਰਿਹਾ। ਤੇ ਮੈਂ ਮਨਿੰਦਰ ਸਿੰਘ ਪਿੰਡ ਸਾਨੀਪੁਰ ਤੋਂ, ਕਰਨਾ ਕੈਮਰਾਮੈਨ ਜਸਕਰਨ।